ਵੇ ਉੱਠ
ਅਮਲੀ ਦੀ ਸਟੋਰੀ ਹੈ, ਉਹਦੇ ਘਰ ਵਾਲੀ ਪੁੱਛਦੀ ਹੈ।
ਹਾਂ ਹਾਂ
ਤੂੰ ਸੁਬਾ ਸੁਬਾ ਕਿੱਧਰ ਤਿਆਰ ਹੋ ਗਿਆ, ਫੀਮ ਡੋਡੇ ਭੁੱਕੀ ਖਾ ਕੇ ਰੱਜਿਆ ਫਿਰੇ, ਵੇ ਕੋ ਸੱਜ ਮੁਕਲਾਈ ਵਾਂਗੂ ਸੱਜਿਆ ਫਿਰੇ।
ਅੱਛਾ।
ਅੱਜ ਸੱਜ ਮੁਕਲਾਈ ਵਾਂਗੂ ਸੱਜਿਆ ਫਿਰੇ।
ਨੀ ਨਵਾਂ ਕੰਮ ਲੱਗਿਆ ਕਰਨ ਐਤਕੀ, ਚੱਲਿਆ ਮੈਂ ਕਾਗਜ਼ ਭਰਨ ਐਤਕੀ। ਨਵਾਂ ਕੰਮ ਲੱਗਿਆ ਕਰਨ ਐਤਕੀ, ਨੀ ਚੱਲਿਆ ਮੈਂ ਕਾਗਜ਼ ਭਰਨ ਐਤਕੀ। ਤੂੰ ਅਮਲੀ ਦਾ ਮੰਨੀ ਨਾ ਮਖੌਲ ਬੱਲੀਏ, ਅਮਲੀ ਦਾ ਮੰਨੀ ਨਾ ਮਖੌਲ ਬੱਲੀਏ, ਨੀ ਵੋਟਾਂ ਵਿੱਚ ਖੜੂ ਤੇਰਾ ਢੋਲ ਬੱਲੀਏ। ਅੱਧਿਆਂ ਦੀ ਤਾਂ ਜਿੰਨੀ ਉਮਰ ਹੈ ਓਨੇ ਮੇਰੇ ਹੌਲੀਡੇ ਚਲੇ ਗਏ।
ਹੂੰ
ਇਹਨਾਂ ਦੇ ਵਿੱਚੋਂ ਅੱਧਿਆਂ ਨੇ ਮੈਨੂੰ ਤੱਪੜਾਂ 'ਤੇ ਬੈਠ ਕੇ ਸੁਣਿਆ ਹੈ। ਤੁਸੀਂ ਮੈਨੂੰ ਕੀ ਤੋਂ ਡਰਾਉਂਦੇ ਹੋ?
ਹੂੰ
ਕਿਹੜੇ ਕੈਬਨਿਟ ਮੰਤਰੀ ਤੇ ਕਿਹੜੇ ਲੀਡਰ?
ਹੂੰ
ਸਾਨੂੰ ਕੁਝ ਭੁੱਲਿਆ? ਮੈਂ ਹਾਕਮ ਬਖਤੜੀਵਾਲਾ, ਤੁਹਾਨੂੰ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ।
ਹੂੰ
ਵੱਖਰੀ ਗੱਲ ਅਸੀਂ ਰਾਜਨੀਤੀ 'ਚ ਨਹੀਂ ਆਏ ਤੇ ਰਾਜਨੀਤੀ 'ਚ ਹੁਣ ਆਏ ਹਾਂ। ਤੁਸੀਂ ਸਾਨੂੰ ਇਹ ਦਿਖਾਉਂਦੇ ਵੀ ਇਹ ਸਰਕਾਰਾਂ ਨੇ, MP ਨੇ ਜਾਂ ਬਹੁਤ ਵੱਡੇ ਵੱਡੇ ਆਪਣੇ ਆਪ ਨੂੰ ਚਿਹਰੇ ਬਣੇ ਫਿਰਦੇ ਆ।
ਹੂੰ
ਇਹ ਤਿਤਲੀਆਂ ਨੇ, ਇਹ ਸਵਾਰਥੀ ਲੋਕ ਨੇ ਯਾਰ, ਇਹ ਦੋਗਲੇ ਬੰਦੇ ਆ।
ਹੂੰ ਹੂੰ ਪੰਜਾਬ ਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਆਪਣੀ ਦੁਗਾਣਾ ਗਾਇਕੀ ਦੇ ਨਾਲ ਕਰੋੜਾਂ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕਰਨ ਵਾਲੇ ਹਾਕਮ ਬਖਤੜੀਵਾਲਾ ਅੱਜ ਕੱਲ੍ਹ ਚੋਣ ਮੈਦਾਨ ਦੇ ਵਿੱਚ ਉਤਰ ਆਏ ਨੇ। ਉਹਨਾਂ ਨੇ ਆਜ਼ਾਦ ਤੌਰ ਦੇ ਉੱਪਰ ਅੱਜ ਸੰਗਰੂਰ ਤੋਂ ਜਿਹੜੇ ਆਪਣੇ ਨਾਮਜ਼ਦਗੀ ਪੱਤਰ ਨੇ ਜਿਹੜੇ ਉਹ ਦਾਖਲ ਕਰ ਦਿੱਤੇ ਗਏ ਨੇ। ਕਿਉਂਕਿ ਅਗਰ ਸੰਗਰੂਰ ਸੀਟ ਦੀ ਗੱਲ ਕੀਤੀ ਜਾਵੇ, ਇਸ ਸੀਟ ਦਾ ਜਿਹੜਾ ਕਾਫੀ ਲੰਮਾ ਇਤਿਹਾਸ ਰਿਹਾ। ਪਹਿਲਾਂ ਤਾਂ ਇੱਥੇ ਇਸ ਸੀਟ ਦੇ ਉੱਪਰ ਜਿਹੜੀ ਸਰਕਾਰ ਹੁੰਦੀ ਹੈ, ਸਰਕਾਰ ਦੇ ਆਪੋਜੀਟ ਹੀ ਜਿਹੜੀ ਕੋਈ ਉਮੀਦਵਾਰ ਨੇ ਜਾਂ ਪਾਰਟੀ ਦਾ ਕੋਈ ਬੰਦਾ ਹੁੰਦਾ ਹੈ, ਉਮੀਦਵਾਰ ਹੁੰਦਾ, ਉਹ ਮੈਦਾਨ ਦੇ ਵਿੱਚ ਉਤਰਦਾ, ਉਸ ਦੀ ਜਿਹੜੀ ਜਿੱਤ ਹੁੰਦੀ ਹੈਗੀ। ਪਰ 2014 ਦੇ ਵਿੱਚ ਕਮੇਡੀਅਨ ਤੋਂ ਨੇਤਾ ਬਣੇ ਭਗਵੰਤ ਸਿੰਘ ਮਾਨ ਮੈਦਾਨ ਦੇ ਵਿੱਚ ਉਤਰਦੇ ਨੇ। ਆਮ ਆਦਮੀ ਪਾਰਟੀ ਦੀ ਜਿਹੜੀ ਜੜ ਹੈ ਉਹ ਇੱਥੋਂ ਲੱਗਦੀ ਹੈਗੀ। ਉਸ ਤੋਂ ਬਾਅਦ ਲਗਾਤਾਰ ਉਹ ਦੋ ਵਾਰ MP ਬਣਦੇ ਨੇ। ਅੱਜ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਨੇ। ਤਾਂ ਉਸ ਤੋਂ ਬਾਅਦ ਇੱਕ ਹੋਰ ਕਲਾਕਾਰ ਜਿਹੜਾ ਕਿ ਲੰਮੇ ਸਮੇਂ, ਜਿਵੇਂ ਪਹਿਲਾਂ ਜ਼ਿਕਰ ਕਰਿਆ ਕਿ ਦੁਗਾਣਾ ਜੋੜੀ ਦੇ ਨਾਲ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕਰਦਾ ਰਿਹਾ ਹੈਗਾ, ਉਹ ਅੱਜ ਫਿਰ ਰਾਜਨੀਤੀ ਦੇ ਵਿੱਚ ਰਿਹਾ। ਕੀ ਕਾਰਨ ਹੈ ਕਿ ਆਖਰ ਕਲਾਕਾਰ ਰਾਜਨੀਤੀ ਵਿੱਚ ਉਤਰ? ਇਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਹਾਕਮ ਬਖਤੜੀਵਾਲਾ ਅਤੇ ਬੀਬਾ ਦਲਜੀਤ ਕੌਰ। ਤੁਹਾਨੂੰ
ਸਤਿ ਸ਼੍ਰੀ ਅਕਾਲ ਜੀ ਭੁੱਲਰ ਸਾਹਿਬ, ਕੀ ਹਾਲ ਹੈ?
ਵਧੀਆ ਜੀ, ਵਧੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਮੈਂ ਜਿਵੇਂ ਜ਼ਿਕਰ ਕਰਿਆ ਕਿ ਕਲਾਕਾਰ ਰਾਜਨੀਤੀ ਦੇ ਵਿੱਚ ਆ ਜਾਂਦੇ ਨੇ, ਤਾਂ ਇਸ ਧਰਤੀ ਨੇ ਉਹਨਾਂ ਨੂੰ ਮਾਣ ਵੀ ਬਹੁਤ ਦਿੱਤਾ ਗਾ।
ਬਿਲਕੁਲ ਠੀਕ ਹੈ ਜੀ,
ਅਗਰ ਭਗਵੰਤ ਸਿੰਘ ਮਾਨ ਦੀ ਗੱਲ ਕਰਾਂ, ਦੋ ਵਾਰ ਸੰਸਦ ਰਹੇ ਨੇ, ਉਸ ਤੋਂ ਬਾਅਦ ਅੱਜ ਉਹ ਪੰਜਾਬ ਦੇ ਮੁੱਖ ਮੰਤਰੀ ਨੇ। ਤਾਂ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਕਿ ਹੁਣ ਇੱਧਰ ਨੂੰ ਆਉਣਾ ਚਾਹੀਦਾ, ਕਿਉਂਕਿ ਤੁਹਾਡਾ ਚੰਗਾ ਭਲਾ ਕੰਮ ਚੱਲਦਾ ਸੀ?
ਬਹੁਤ ਵੱਡੀ ਗੱਲ। <laughs> ਨਹੀਂ, ਕੰਮ ਤੋਂ ਅਭੀ ਤੋਂ ਮੈਂ ਜਵਾਨ ਹੂੰ, ਕੰਮ ਤਾਂ ਮੈਂ ਅੱਜ ਵੀ ਉਨਾ ਹੀ ਕਰਦਾ।
ਹੂੰ
ਤੁਸੀਂ ਪਿਛਲੇ ਹਫਤੇ ਦਾ ਸਾਡੀ ਸਟੇਜ ਪਰਫਾਰਮੈਂਸ ਦੇਖ ਲਓ, ਕੰਮ ਦੀ ਕੋਈ ਦਿੱਕਤ ਨਹੀਂ, ਕੰਮ ਦਾ ਨਹੀਂ ਹੈ ਚੱਕਰ।
ਹੂੰ ਹੂੰ ਹੂੰ
ਚੱਕਰ ਤਾਂ ਪੰਜਾਬ ਦੇ ਦੁੱਖਾਂ ਦਾ, ਪੰਜਾਬ ਦੇ ਮਸਲਿਆਂ ਦਾ, ਪੰਜਾਬ ਦੇ ਮੁੱਦਿਆਂ ਦੀ ਲੜਾਈ ਹੈ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ, ਜਦੋਂ ਰਵਾਇਤੀ ਪਾਰਟੀਆਂ, ਰਵਾਇਤੀ ਲੀਡਰ
ਹੂੰ ਹੂੰ
ਬੇਕਰਦਾਰ ਨਜ਼ਰ ਆਉਂਦੇ ਆ, ਆਪਣੀ ਜ਼ੁਬਾਨ 'ਤੇ ਕਹੀ ਹੋਈ ਗੱਲ 'ਤੇ ਪੂਰੇ ਨਹੀਂ ਉਤਰਦੇ।
ਹੂੰ ਹੂੰ
ਜਦੋਂ ਲੋਕਾਂ ਦੇ ਮਸਲਿਆਂ ਦਾ ਹੱਲ ਨਹੀਂ ਹੁੰਦਾ ਬਲਕਿ ਲੋਕਾਂ ਦਾ ਘਾਣ ਹੁੰਦਾ।
ਹੂੰ
ਜੇ ਲੋਕ ਆਪਣੇ ਹੱਕਾਂ ਦੀ ਗੱਲ ਕਰਨ ਫਿਰ ਉਹਨਾਂ 'ਤੇ ਨਜਾਇਜ਼ ਪਰਚੇ ਹੁੰਦੇ ਆ।
ਹੂੰ
ਅਤੇ ਇਹ ਜਦੋਂ ਮਸਲੇ ਉਲਝੇ ਹੋਇਆਂ ਨੂੰ ਦੇਖਦੇ ਹਾਂ ਫਿਰ ਜੀਅ ਕਰਦਾ ਵੀ ਅਸੀਂ ਜਿੰਨਾ ਨਾਂ, ਜਿੰਨਾ ਨਾਂ ਅਤੇ ਜਿੰਨਾ ਨਾਵਾਂ, ਜਿੰਨੀ ਸ਼ੋਹਰਤ, ਜਿੰਨੀ ਇੱਜ਼ਤ, ਜਿੰਨਾ ਮਾਣ ਕਮਾਇਆ, ਇਸੇ ਪੰਜਾਬ 'ਚੋਂ ਕਮਾਇਆ।
ਹੂੰ ਹੂੰ ਹੂੰ
ਮੈਂ ਹੁਣ ਉਮਰ ਦੇ ਲਾਸਟ ਪੜਾਅ 'ਤੇ ਹਾਂ,
ਹੂੰ
ਚੌਥੀ ਅਵਸਥਾ ਦੇ ਵਿੱਚ ਚੱਲ ਰਹੇ, 50 ਸਾਲ ਮੈਨੂੰ ਕੰਮ ਕਰਦੇ ਨੂੰ ਹੋ ਗਏ।
ਹੂੰ
ਅਤੇ ਅਸੀਂ ਇੰਨਾ ਕੁਛ ਪੰਜਾਬ ਦਾ ਵਰਤ ਕੇ ਐਡੀ ਵੱਡੀ ਬੁਲੰਦੀ ਲੈ ਕੇ ਹੁਣ ਆਪਣਾ ਬਣਦਾ ਯੋਗਦਾਨ ਨਾ ਪਾਈਏ ਕਿ ਕਬੂਤਰ ਵਾਂਗੂ ਬਿੱਲੇ ਨੂੰ ਦੇਖ ਕੇ, ਮੌਤ ਨੂੰ ਦੇਖ ਕੇ ਅੱਖਾਂ ਮੀਚ ਲਈਏ।
ਹੂੰ
ਹੁਣ ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ, ਪੰਜਾਬ ਗਰਕ ਹੋ ਰਿਹਾ ਨਸ਼ਿਆਂ ਦੇ ਵਿੱਚ, ਪੰਜਾਬ ਬੇਰੁਜ਼ਗਾਰੀ ਕਰਕੇ ਦਰੜਿਆ ਮਲਿਆ ਜਾ ਰਿਹਾ। ਕੀ ਹੁਣ ਅਸੀਂ ਇਹਨਾਂ ਬੱਚਿਆਂ ਦੇ ਭਵਿੱਖ ਦੀ ਗੱਲ ਨਾ ਕਰੀਏ? ਆਉਣ ਵਾਲੀਆਂ ਕੀ ਸਾਡੀਆਂ ਨਸਲਾਂ ਅਤੇ ਸਾਡੇ ਬੱਚੇ ਸਾਨੂੰ ਮਾਫ ਕਰਨਗੇ ਵੀ ਜਦੋਂ ਪੰਜਾਬ 'ਚ ਅੱਗ ਲੱਗੀ ਹੋਈ ਸੀ, ਪੰਜਾਬ ਜਦੋਂ ਮਰ ਰਹੇ ਸੀ, ਸਾਡੇ ਬੁੜੇ ਉਦੋਂ ਕੀ ਕਰਦੇ ਸੀ? ਇਕੱਲੇ ਗਾਉਣ ਦੇ ਤੁੰਬੀ ਵਜਾਈ ਗਏ, ਟੌਰੇ ਬੰਨ੍ਹ ਕੇ ਬਸ ਗਾਈ ਗਏ।
ਹੂੰ
ਮਸਲੇ ਇਹ ਨੇ। ਮੈਂ ਪੰਜਾਬ 'ਚ ਵਰਕ ਕੀਤਾ 12,700 ਪਿੰਡਾਂ 'ਚ, ਮੈਂ ਅੱਧੀ ਸਦੀ ਕਾਕਾ ਜੀ ਲਾਈ ਹੈ ਇਹਦੇ ਵਿੱਚ। ਮੈਂ ਇਹਦੀ ਹਰ ਗੱਲ ਨੂੰ ਜਾਣਦਾ ਅਤੇ ਸਮਝਦਾ, ਮੈਨੂੰ ਹਰ ਦੁੱਖ ਸੁੱਖ ਦਾ ਪਤਾ।
ਹੂੰ
ਮੈਂ ਜਿਹੜੇ ਪਿੰਡਾਂ 'ਚ ਗਿੱਧੇ ਭੰਗੜੇ ਪੈਂਦੇ ਦੇਖੇ, ਜਿੱਥੇ ਤੀਆਂ ਲੱਗਦੀਆਂ ਦੇਖੀਆਂ ਨੇ, ਅੱਜ ਉਹ ਮੈਂ ਪਿੰਡ ਉੱਜੜਦੇ ਦੇਖੇ ਹੈ।
ਹੂੰ
ਤੁਸੀਂ ਜਾ ਕੇ ਤਾਂ ਦੇਖੋ, 80% ਪਿੰਡਾਂ ਦੇ ਵਿੱਚ ਬੁੜੇ ਨਜ਼ਰ ਆਉਂਦੇ ਆ, ਘਰਾਂ ਦੇ ਘਰ ਖਾਲੀ ਹੋ ਗਏ, ਸਾਰਾ ਪੰਜਾਬ ਕਾਕਾ ਜੀ ਪ੍ਰਵਾਸ ਕਰ ਗਿਆ। ਤੁਸੀਂ ਦੱਸੋ ਇਹ ਪੰਜਾਬ ਦਾ ਬਣੂਗਾ ਕੀ?
ਪਰ ਤੁਹਾਨੂੰ ਲੱਗਦਾ ਕਿ ਜਿਸ ਰਾਹ ਦੇ ਉੱਪਰ ਤੁਸੀਂ ਚੱਲੇ ਹੋ, ਇਹ ਰਾਹ ਇੰਨਾ ਸੌਖਾ ਹੈਗਾ ਕਿ ਜਿੰਨਾ ਤੁਹਾਡਾ ਗਾਇਕੀ ਦਾ ਰਾਹ ਸੀ? ਜਿਵੇਂ ਤੁਸੀਂ ਗਾਇਕੀ ਦੇ ਵਿੱਚ ਅਖਾੜੇ ਦੇ ਵਿੱਚ ਸਟੇਜ ਤੋਂ ਲੋਕਾਂ ਨੂੰ ਰੂਬਰੂ ਹੁੰਦੇ ਸੀ, ਤੁਹਾਨੂੰ ਪਿਆਰ ਮਿਲਦਾ ਸੀ, ਕੀ ਲੱਗਦਾ ਕਿ ਇਹ ਰਾਹ ਦੇ ਉੱਪਰ ਇੰਨਾ ਪਿਆਰ ਮਿਲਣਾ ਲੋਕਾਂ ਦਾ, ਕਿਉਂਕਿ ਇਸ ਦੇ ਨਾਲ ਦੇ ਨਾਲ ਜਦੋਂ ਤੁਸੀਂ ਇਸ ਰਸਤੇ ਦੇ ਉੱਪਰ ਪੈਰ ਧਰ ਲੈਂਦੇ ਹੋ ਤਾਂ ਤੁਹਾਡੇ ਵਿਰੋਧ ਦੇ ਵਿੱਚ ਲੋਕ ਬਹੁਤ ਖੜੇ ਹੋ ਜਾਂਦੇ ਨੇ, ਤਾਂ ਤੁਹਾਨੂੰ ਵਿਰੋਧ ਪ੍ਰਦਰਸ਼ਨ ਦਾ ਜਿਹੜਾ ਸਾਹਮਣਾ ਵੀ ਕਰਨਾ ਪੈਂਦਾ ਅੱਜ ਕੱਲ੍ਹ ਅਸੀਂ ਦੇਖਦੇ ਹਾਂ।
ਨਹੀਂ, ਦੇਖੋ, ਵਿਰੋਧ ਕਰਨਾ ਤਾਂ ਦੁਨੀਆ ਦਾ ਹੱਕ ਹੈ, ਜੈਲਸੀ ਕੁਦਰਤ ਦਾ ਨਿਯਮ ਹੈ, ਠੀਕ ਹੈ।
ਹੂੰ
ਤੁਸੀਂ ਮਾੜੀ ਜਿਹੀ ਤਰੱਕੀ ਕਰ ਲਓ, ਦੁਸ਼ਮਣ ਤੁਹਾਨੂੰ ਲੱਭਣ ਦੀ ਲੋੜ ਨਹੀਂ, ਤੁਹਾਡੇ ਆਲੇ ਦੁਆਲੇ ਪੈਦਾ ਹੋ ਜਾਣਗੇ।
ਹੂੰ
ਸੋ ਇਸ ਗੱਲੋਂ ਤਾਂ ਮੈਂ ਘਬਰਾਉਣ ਵਾਲਾ ਨਹੀਂ, ਠੀਕ ਹੈ ਨਾ ਜੀ।
ਹੂੰ
ਰਹੀ ਗੱਲ, ਤੁਸੀਂ ਕੀ ਕੁਐਸਚਨ ਕੀਤਾ ਸੀ ਹੋਰ ਨਾਲ?
ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਜਦੋਂ ਤੁਸੀਂ ਇਸ ਰਸਤੇ ਦੇ ਉੱਪਰ ਤੁਰਦੇ ਹੋ ਕਿ ਇਹ ਰਸਤਾ ਤੁਹਾਡੇ ਲਈ ਓਨਾ ਸੌਖਾ ਨਹੀਂ।
ਹਾਂ, ਨਹੀਂ, ਮੈਨੂੰ ਔਖਾਈ ਨਹੀਂ ਲੱਗਦੀ।
ਹੂੰ ਹੂੰ
ਮੇਰੇ ਲਈ ਕੀ ਔਖਾ ਹੈ ਤੁਸੀਂ ਦੱਸੋ? ਕੀ ਮੈਨੂੰ ਇਹ ਦੱਸਣ ਦੀ ਲੋੜ ਹੈ ਵੀ ਮੈਂ Hakam Bakhtariwala?
ਹੂੰ
ਕੀ ਲੋਕਾਂ ਨੂੰ ਮੈਨੂੰ ਇਹ ਸਮਝਾਉਣ ਦੀ ਲੋੜ ਹੈ ਵੀ ਮੈਂ
ਨਹੀਂ, ਔਖਾ ਰਾਹ ਇਸ ਲਈ ਹਾਕਮ ਜੀ, ਕਿਉਂਕਿ ਜਦੋਂ ਤੁਸੀਂ ਇਸ ਲਾਈਨ ਦੇ ਉੱਪਰ ਤੁਰੋਗੇ, ਜਦੋਂ ਤੁਹਾਨੂੰ ਲੋਕ ਫਤਵਾ ਦੇ ਦੇਣਗੇ, ਤਾਂ ਉਸ ਤੋਂ ਬਾਅਦ ਬੰਦਾ ਕਈ ਮਜਬੂਰੀ ਦੇ ਵਿੱਚ ਬੰਨ੍ਹ ਜਾਂਦਾ। ਫਿਰ ਉਹ ਗੱਲ ਕਰਦਾ ਕਿ ਸਰਕਾਰ ਦੇ ਲਵੇ ਇਹ ਕੁਝ ਕਰਨ ਨੂੰ ਨਹੀਂ ਸੀ, ਮੈਂ ਉੱਥੇ ਤੱਕ ਆਵਾਜ਼ ਗਿਆ ਸੀ। ਭਾਵੇਂ ਕਿ ਇਸ ਸੀਟ ਦੇ ਉੱਪਰੋਂ ਜਿਸ ਤੁਸੀਂ ਲੋਕ ਸਭਾ ਸੀਟ ਲੜ ਰਹੇ ਹੋ, ਭਾਵੇਂ ਇੱਥੋਂ ਬਹੁਤ ਮਤਲਬ ਕਿ ਹਰ ਪਾਰਟੀ ਨੂੰ ਇੱਥੋਂ MP ਦਿੱਤਾ ਸੰਗਰੂਰ ਨੇ, ਪਰ ਉਸ ਤੋਂ ਬਾਅਦ ਬੰਦਸ਼ਾਂ ਜਿਹੜੀਆਂ ਲੱਗ ਜਾਂਦੀਆਂ ਨੇ ਲੋਕਾਂ ਦੇ, ਉਹ ਜਿਹੜੇ ਲੋਕਾਂ ਨੂੰ ਤੁਸੀਂ ਸੁਪਨੇ ਪਹਿਲਾਂ ਦਿਖਾ ਦਿੰਦੇ ਹੋ, ਉਹ ਪੂਰੇ ਨਹੀਂ ਹੁੰਦੇ।
ਨਹੀਂ, ਮੈਂ ਤਾਂ ਕੋਈ ਸੁਪਨਾ ਨਹੀਂ ਵਿਖਾ ਰਿਹਾ।
ਹੂੰ ਪਰ ਲੋਕਾਂ ਦੀ ਉਮੀਦਾਂ ਤਾਂ ਤੁਹਾਡੇ ਤੋਂ ਤੁਸੀਂ ਨਹੀਂ ਦਿਖਾਈਆਂ, ਦੂਸਰੀ ਪਾਰਟੀ ਦੇ, ਪਰ ਲੋਕਾਂ ਨੂੰ ਉਮੀਦਾਂ ਉਹਨਾਂ ਤੋਂ ਵੱਧ ਕੇ ਲੋਕ ਭਾਲਦੇ ਨੇ ਨਾ।
ਮੈਂ ਤਾਂ ਕਿਸੇ, ਇੱਕ ਮਿੰਟ ਨਾ, ਹਾਂ ਹਾਂ ਹਾਂ, ਮੈਨੂੰ ਆਪਣੇ ਪੂਰੇ ਕਿਰਦਾਰ ਦਾ ਪਤਾ ਹੈ, ਮੈਨੂੰ 543 ਮੈਂਬਰਾਂ ਦੇ ਵਿੱਚ ਆਪਣੀ ਔਕਾਤ ਦਾ ਗਿਆਨ ਹੈ।
ਹੂੰ ਹੂੰ ਹੂੰ
ਠੀਕ ਹੈ, ਇਹ ਮੈਂ ਲੋਕਾਂ ਨੂੰ ਦੱਸ ਰਿਹਾ, ਸਮਝਾ ਰਿਹਾ।
ਹੂੰ
ਜੇ ਤਾਂ ਉਹ ਫਰਜ਼ ਕਰੋ 27 ਜ਼ਿਆਦਾ ਦੂਰ ਨਹੀਂ ਹੈ, ਜੇ ਤਾਂ ਪੰਜਾਬ ਦੀ ਵਾਗਡੋਰ ਸਾਡੀ ਟੀਮ ਨੂੰ ਫੜਾ ਦਿੰਦੇ ਆ, ਫਿਰ ਤਾਂ ਮਸਲਿਆਂ ਦਾ ਹੱਲ ਤੁਹਾਨੂੰ ਮੈਂ ਚੁਟਕੀਆਂ 'ਚ ਦੱਸ ਦੂੰਗਾ ਕਿਵੇਂ ਹੁੰਦਾ।
ਹੂੰ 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 ਹੂੰ
ਵਰਨਾ ਇੱਕ MP ਦੇ ਹਿੱਸੇ 543 ਲੋਕਾਂ ਦੇ ਵਿੱਚੋਂ ਕੀ ਆਉਂਦਾ, ਉਹ ਕਿੰਨਾ ਕਿੰਨਾ ਕਿੱਥੇ ਕਿੱਥੇ ਯੂਜ਼ ਹੋਣਾ ਚਾਹੀਦਾ, ਮੈਨੂੰ ਉਹਦਾ ਪ੍ਰੋਪਰ ਗਿਆਨ ਹੈ।
ਹੂੰ ਹੂੰ
ਮੈਂ ਸੁਪਨੇ ਨਹੀਂ ਦਿਖਾਉਂਦਾ।
ਹੂੰ
ਸੁਪਨੇ ਜਿਨ੍ਹਾਂ ਨੇ ਦਿਖਾਏ ਸੀ ਅੱਜ ਉਹ ਕਿੱਥੇ ਖੜ੍ਹੇ ਨੇ?
ਹੂੰ
ਸਿਰਫ ਗੱਲਾਂ ਕਰਦੇ ਆ। ਜਿਹੜੀਆਂ ਗੱਲਾਂ ਕਰਕੇ ਆਏ ਸੀ ਕੀ ਉਹਨਾਂ 'ਤੇ ਪੂਰੇ ਉਤਰੇ? ਜਦੋਂ ਪਾਵਰਾਂ 'ਚ ਆਉਣ ਤੋਂ ਬਾਅਦ ਇਹ ਪਾਰਟੀਆਂ ਦੇ ਨੁਮਾਇੰਦੇ ਬਣ ਜਾਂਦੇ ਨੇ, ਪਾਰਟੀਆਂ ਨੂੰ ਸਮਰਪਿਤ ਹੋ ਜਾਂਦੇ। ਮੈਂ ਆਜ਼ਾਦ ਲੜ ਰਿਹਾ, ਆਜ਼ਾਦ 'ਤੇ ਕਿਸੇ ਦਾ ਕੁੰਡਾ ਨਹੀਂ ਹੁੰਦਾ, ਤੁਸੀਂ ਇਹ ਗੱਲ ਯਾਦ ਰੱਖਿਓ।
ਹੂੰ ਹੂੰ
ਜਦੋਂ ਪਾਰਟੀਆਂ 'ਚ ਬੈਠੇ ਹੋਵੋਗੇ, ਪਾਰਟੀਆਂ ਦੇ ਜਿਹੜੇ ਇਹਨਾਂ ਦੇ ਬੌਸ ਹੈ, ਜਿਹੜੇ ਇਹਨਾਂ ਦੇ ਹੈ ਨਾ।
ਹੂੰ ਪਰ ਕਿਤੇ ਨਾ ਕਿਤੇ ਤੁਹਾਨੂੰ ਵੀ ਕਿਸੇ ਪਾਰਟੀ ਦੇ ਹੱਕ 'ਚ ਤਾਂ ਤੁਹਾਨੂੰ ਬੈਠਣਾ ਹੀ ਪਏਗਾ ਨਾ, ਜਾਂ ਤੁਸੀਂ ਜੇ ਸਮਰਥਨ ਤਾਂ ਦੇਵੋਗੇ ਨਾ?
ਨਹੀਂ, ਮੈਂ ਪਾਰਟੀ ਨੂੰ ਸਮਰਥਨ, ਮੈਂ ਕਿਸੇ ਪਾਰਟੀ ਨੂੰ ਸਮਰਥਨ ਕਰੂੰਗਾ, ਜੁਆਇਨ ਥੋੜ੍ਹੀ ਕਰੂੰਗਾ।
ਹਾਂ, ਸਮਰਥਨ ਵੀ ਤਾਂ ਕਰੋਗੇ ਨਾ, ਕਿਸੇ ਸ਼ਰਤ ਦੇ ਉੱਪਰ ਹੀ ਹੁੰਦਾ ਨਾ, ਕਿਉਂਕਿ ਰਾਜਨੀਤੀ ਵਿੱਚ ਹਰ ਚੀਜ਼ ਤੈਅ ਹੁੰਦੀ ਹੈ ਕਹਿੰਦੇ।
ਹਾਂ ਹਾਂ, ਨਹੀਂ, ਸਮਰਥਨ ਦਾ ਅਤੇ ਮੈਂ ਪਾਰਟੀ 'ਚ ਸ਼ਾਮਲ ਹੋਣ ਦਾ ਡਿਫਰੈਂਸ ਹੈ ਬਹੁਤ।
ਹੂੰ
ਸਮਰਥਨ ਦਿਓਗੇ ਤੁਸੀਂ ਮੁੱਦਿਆਂ ਦੇ ਆਧਾਰ 'ਤੇ, ਆਪਣੀ ਗੱਲ ਪਬਲਿਕ 'ਚ ਵੀ ਸਰਕਾਰ 'ਚ ਵੀ ਖੁੱਲ੍ਹ ਕੇ ਕਰ ਸਕੋਗੇ।
ਹੂੰ ਹੂੰ
ਅਸੀਂ ਜਦੋਂ ਕਿਸੇ ਪਾਰਟੀ ਦਾ ਹਿੱਸਾ ਬਣ ਜਾਂਦੇ ਹਾਂ, ਉਦੋਂ ਫਿਰ ਪਾਰਟੀ ਦਾ ਕੁੰਡਾ ਪ੍ਰੋਟੋਕੋਲ ਲੱਗ ਗਿਆ ਜੀ, ਤੁਸੀਂ ਪਾਰਟੀ ਲਾਈਨ ਤੋਂ ਵੱਖ ਗੱਲ ਨਹੀਂ ਕਰ ਸਕਦੇ, ਤੁਸੀਂ ਆਪਣੇ ਮਨ ਦੀ ਗੱਲ ਨਹੀਂ ਕਰ ਸਕਦੇ। ਮੈਨੂੰ ਇਹਦਾ ਪੂਰਾ ਪਤਾ, ਮੈਂ ਕਿਸੇ ਪਾਰਟੀ ਪੁਲਟੀ ਦੇ ਥੱਲੇ ਲੱਗਣ ਵਾਲਾ ਹੈ ਨਹੀਂ।
ਹੂੰ ਹੂੰ ਕਿਉਂਕਿ ਮੈਂ ਇਹ ਜ਼ਿਕਰ ਤਾਂ ਕਰ ਰਿਹਾ ਸੀ ਕਿ ਜਿਸ ਦੁਗਾਣਾ ਜੋੜੀ ਨੂੰ ਤੁਸੀਂ ਮਤਲਬ ਗਾਇਕੀ ਦੇ ਦੁਗਾਣਾ ਗਾਇਕੀ ਦੇ ਲੋਕਾਂ ਦੇ ਰੂਬਰੂ ਹੋਏ ਹੋ, ਤਾਂ ਤੁਹਾਨੂੰ ਮੁਹੰਮਦ ਸਦੀਕ ਜੀ ਉਹਨਾਂ ਉਹ ਵੀ ਲੋਕ ਸਭਾ ਜਿਹੜੇ ਚੋਣਾਂ ਦੇ ਵਿੱਚ ਉਤਰੇ, ਉਹਨਾਂ ਨੂੰ ਮਾਣ ਦਿੱਤਾ ਲੋਕਾਂ ਨੇ।
ਜੀ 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 ਜੀ। ਹੂੰ
ਪਰ ਕਿਉਂਕਿ ਤੁਸੀਂ ਦੇਖਦੇ ਹੋ ਇੱਕ ਜਦੋਂ ਇਹ ਜਾਂਦੇ, ਕਿਉਂਕਿ ਜਿਸ ਤਰ੍ਹਾਂ ਤੁਹਾਡੀ ਇੱਕ ਲੈਂਗੁਏਜ ਹੁੰਦੀ ਹੈ, ਬਾਡੀ ਲੈਂਗੁਏਜ ਹੁੰਦੀ ਹੈ, ਤੁਸੀਂ ਆਮ ਤੌਰ 'ਤੇ ਲੋਕਾਂ ਨਾਲ ਵਿਚਰਦੇ ਹੋ, ਉਹ ਆਮ ਤੌਰ 'ਤੇ ਉਹਨਾਂ ਨੇ ਤੁਸੀਂ ਦੇਖਿਆ ਹੋਊਗਾ ਨਾ ਕਲਿੱਪ ਉਹਨਾਂ ਦਾ ਕਾਫੀ ਵਾਇਰਲ ਹੋਇਆ, ਉਹਨਾਂ ਨੇ ਕਿਹਾ ਕਿ ਤੁਸੀਂ ਉੱਥੇ ਮੇਰਾ ਮੋਢਾ ਉਤਰਿਆ ਹੋਇਆ ਸੀ, ਮਤਲਬ ਕਹਿਣ ਤੋਂ ਉਹਨਾਂ ਨੇ ਸੁਭਾਵਿਕੀ ਤੌਰ ਦੇ ਉੱਪਰ ਇਹ ਚੀਜ਼ਾਂ ਕਹੀਆਂ, ਪਰ ਉਦੋਂ ਦੁੱਖ ਲੱਗਦਾ ਕਿ ਜਦੋਂ ਉਹ ਚੀਜ਼ਾਂ ਤੁਹਾਡੇ ਖਿਲਾਫ ਚੱਲਦੀਆਂ ਨੇ।
ਨਹੀਂ,
ਪਰ ਤੁਹਾਨੂੰ ਮੈਂ ਕਹਿੰਦਾ ਵੀ ਤੁਹਾਨੂੰ ਨਹੀਂ ਇਹ ਲੱਗਦਾ ਕਿ ਇਹ ਚੀਜ਼ਾਂ ਸਾਹਮਣੇ?
ਮੈਂ ਭੁੱਲਰ ਸਾਹਿਬ ਨਾ ਤਾਂ ਡਰਨ ਵਾਲਾ, ਨਾ ਮੁੱਦਿਆਂ ਤੋਂ ਅੱਖਾਂ ਫੇਰਨ ਵਾਲਾ, ਨਾ ਮੈਂ ਕਿਸੇ ਦਾ ਚਮਚਾ।
ਹਾਂ। ਹੂੰ
ਮੈਨੂੰ ਤੁਸੀਂ ਉਕਸਾਓ ਨਾ, ਮੈਂ ਕਿਸੇ ਦਾ ਚਮਚਾ ਨਹੀਂ, ਮੈਂ ਕਿਸੇ ਪਾਰਟੀ ਦਾ ਸਮਰਥਕ ਨਹੀਂ, ਮੈਂ ਕਿਸੇ ਦਾ ਛੱਡਿਆ ਹੋਇਆ ਨਹੀਂ।
ਹੂੰ ਹੂੰ ਹੂੰ
ਅਸੀਂ ਪੰਜਾਬ ਦੇ ਪੁੱਤ ਹਾਂ, ਪੰਜਾਬ ਦੇ ਮੁੱਦਿਆਂ 'ਤੇ ਲੜਾਂਗੇ, ਪੰਜਾਬ ਦੇ ਮੈਂ ਮਸਲਿਆਂ 'ਤੇ ਗੱਲ ਕਰਾਂਗੇ।
ਹੂੰ
ਜਿਹੜੀ ਗੱਲ ਤੁਸੀਂ ਮੇਰੇ ਭੈਣ ਭਰਾਵਾਂ ਦੀ ਕਰਦੇ ਹੋ, ਮੇਰੇ ਸੀਨੀਅਰ ਨੇ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ, ਮੇਰੇ ਪਿਓ ਵਰਗੇ ਆ।
ਹੂੰ ਹੂੰ
ਜਦੋਂ ਇੱਕ ਬੰਦੇ ਨੂੰ ਇੰਨਾ ਗਿਆਨ ਨਹੀਂ ਕਿ ਇੱਕ ਉਹ ਔਨ ਕੈਮਰਾ ਕੀ ਗੱਲ ਜਵਾਬ ਦੇ ਰਿਹਾ ਵੀ ਜਦੋਂ ਮੁੱਦੇ ਦੀ ਗੱਲ ਆਉਂਦੀ ਹੈ ਮੋਢਾ ਉਤਰ ਜਾਣਾ, ਇਹ ਹਾਕਮ ਬਖਤੜੀਵਾਲੇ ਤੋਂ ਤੁਸੀਂ ਆਸ ਰੱਖਦੇ ਹੋ?
ਹੂੰ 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 ਹੂੰ
ਕਿਉਂ? ਮੈਂ ਪਿੱਠੂ ਹਾਂ ਕਿਸੇ ਦਾ? ਉਹ ਜਿਸ ਪਾਰਟੀ 'ਚ ਗਏ ਸੀ ਉਹਨਾਂ ਨੇ ਸਾਡਾ ਅਕੀਦਾ ਢਾਹ ਤਾ, ਸਾਡੇ ਗੁਰੂ ਦੇ ਗੋਲੀਆਂ ਮਾਰੀਆਂ, ਉਹ ਜਵਾਬ ਦੇ ਦੂਗਾ?
ਹੂੰ ਹੂੰ
ਉਹਦੇ ਕੋਲ ਜਵਾਬ ਹੈ?
ਹੂੰ
ਦਿੱਲੀ ਦੇ ਵਿੱਚ ਨਸਲਕੁਸ਼ੀ ਕੀਤੀ, ਕਿੰਨੇ ਲੋਕਾਂ ਨੂੰ ਗਲਾਂ 'ਚ ਟਾਇਰ ਪਾ ਪਾ ਕੇ ਮਾਰਿਆ ਗਿਆ, ਸਦੀਕ ਇਸ ਗੱਲ ਦਾ ਜਵਾਬ ਦੇ ਦੂਗਾ?
ਹੂੰ
ਉਹਨਾਂ ਦਾ ਇੰਨਾ ਹੌਸਲਾ ਹੈ?
ਨਹੀਂ ਸਰ, ਤੁਸੀਂ ਵੀ ਤਾਂ ਉਸ ਤੋਂ ਪਹਿਲਾਂ ਜਦੋਂ ਅਗਰ ਗੱਲ ਕੀਤੀ ਜਾਵੇ, ਜਦੋਂ ਦਿੱਲੀ ਦੇ ਵਿੱਚ ਕਿਸਾਨ ਧਰਨਾ ਲਾ ਕੇ ਬੈਠੇ, ਉਸ ਤੋਂ ਬਾਅਦ ਹੀ ਤੁਸੀਂ ਬੀਜੇਪੀ ਜੁਆਇਨ ਕਰੀ, ਉਸ ਤੋਂ ਬਾਅਦ ਤੁਸੀਂ ਬੀਜੇਪੀ ਛੱਡੀ, ਤੁਹਾਨੂੰ ਨਹੀਂ ਕਹਿਣਗੇ ਫਿਰ?
ਨਹੀਂ, ਮੈਂ ਬੀਜੇਪੀ 'ਚ ਗਿਆ ਸੀ ਇਸ ਕਰ ਗੱਲ ਦਾ ਮਾਰਾ ਵੀ ਅਸੀਂ ਸੈਲੀਬ੍ਰਿਟੀ ਲੋਕ ਹਾਂ, ਅਸੀਂ ਵੱਡੇ ਲੋਕ ਹਾਂ, ਸਾਨੂੰ ਵੱਡੀ ਨਜ਼ਰ ਨਾਲ ਦੇਖਿਆ ਜਾਊਗਾ, ਸਾਨੂੰ ਕੋਈ ਵੱਡਾ ਅਹੁਦਾ ਦਿੱਤਾ ਜਾਊਗਾ ਜਾਂ ਵੱਡਾ ਅਹੁਦਾ ਨਾ ਦਿੱਤਾ ਗਿਆ, ਵੱਡਾ ਮਾਨ ਸਨਮਾਨ ਦਿੱਤਾ ਜਾਊਗਾ, ਸਾਡੀ ਗੱਲ ਸੁਣੀ ਜਾਊਗੀ। ਅਸੀਂ ਪੰਜਾਬ ਦੇ ਮਸਲਿਆਂ ਦਾ ਹੱਲ ਜਾ ਕੇ ਰੱਖਾਂਗੇ ਸਰਕਾਰ ਦੇ ਕੋਲ। ਪਰ ਜਦੋਂ ਉੱਥੇ ਤੂਤੀ ਦੀ ਆਵਾਜ਼ ਸੁਣੀ ਨਹੀਂ ਗਈ ਤਾਂ ਮੈਂ ਕੀ ਉੱਥੇ ਬੈਠਾ ਰਹਿੰਦਾ?
ਬੀਜੇਪੀ ਦੀ ਲਿਸਟ ਜਾਰੀ ਹੁੰਦੀ ਹੈ ਤਾਂ ਹਾਕਮ ਬਖਤੜੀ ਵਾਲੇ ਨੂੰ ਇੱਕ ਅਹਿਮ ਜਗ੍ਹਾ ਤਾਂ ਦਿੱਤੀ ਜਾਂਦੀ ਹੈ ਉੱਥੇ।
ਕਾਕਾ ਜੀ, ਮੈਂ ਇਸ ਗੱਲ ਨੂੰ ਮੰਨਦਾ ਵੀ ਲੋਕਾਂ ਨੂੰ ਤਾਂ ਪੰਚਾਇਤ ਦੀ ਮੈਂਬਰੀ ਮਿਲ ਜੇ ਨਾ, ਅਗਲਾ ਮੈਂਬਰੀ ਤੋਂ ਬੈਕ ਆਊਟ ਨਹੀਂ ਕਰਦਾ। ਮੈਂ ਕਿੱਡੇ ਵੱਡੇ ਅਹੁਦੇ ਨੂੰ ਲੱਤ ਮਾਰ ਕੇ ਆਇਆ, ਤੁਹਾਨੂੰ ਪਤਾ? ਮੈਂ ਪੰਜਾਬ ਕਾਰਜਕਾਰਨੀ ਦੇ ਮੈਂਬਰ ਨੂੰ ਤਲਾਂਜਲੀ ਦੇ ਕੇ ਆਇਆ ਜਦੋਂ ਜਵਾਕ ਦੇ ਗੋਲੀਆਂ ਮਾਰੀਆਂ ਨੇ ਬਾਰਡਰ ਦੇ ਉੱਤੇ। ਅਸੀਂ ਪੰਜਾਬ ਦੇ ਪੁੱਤ, ਮੈਂ ਸਾਰੀ ਉਮਰ ਜ਼ਿਮੀਂਦਾਰੀ ਕੀਤੀ ਹੈ, ਮੈਂ ਸਾਰੀ ਉਮਰ ਜ਼ਿਮੀਂਦਾਰਾਂ ਦਾ ਕਲਾਕਾਰ ਰਿਹਾ ਤੇ ਅੱਜ ਮੈਂ ਇਹਨਾਂ ਨੂੰ ਰੁਲਦਿਆਂ ਖੁਲਦਿਆਂ ਦੇਖ ਕੇ ਜਦੋਂ ਮੈਂ ਦੱਸਦਾ ਵੀ ਸਾਡੀ ਗੱਲ ਨਹੀਂ ਸੁਣੀ ਜਾ ਰਹੀ, ਤੁਸੀਂ ਛੱਡ ਕੇ ਆ ਗਏ, ਇਹੀ ਗੱਲ ਅੱਗੇ ਹੋਣੀ ਹੈ। ਇਹ ਤੁਹਾਡੇ ਸਵਾਲ ਦਾ ਜਵਾਬ ਹੈ। ਜੇ ਸਾਡੀ ਗੱਲ ਜਿੱਥੇ ਨਾ ਸੁਣੀ ਗਈ, ਉੱਥੇ ਖੜਦਮ ਪਾ ਦਾਂਗੇ, ਉੱਥੇ ਹੀ ਧਰਨਾ ਦੇ ਦਾਂਗੇ।
ਅੱਛਾ, ਕਿਹੜੇ ਮੁੱਦੇ ਤੁਸੀਂ ਦੇਖੇ ਨੇ ਜਿਹੜੇ ਤੁਹਾਨੂੰ ਲੱਗੇ ਕਿ ਸੰਗਰੂਰ ਦੇ ਵਿੱਚ, ਸੰਗਰੂਰ ਤੋਂ ਮੈਂ ਲੋਕ ਸਭਾ ਚੋਣ ਲੜ ਰਿਹਾ ਹੈਗਾ?
ਨਹੀਂ, ਪੰਜਾਬ ਦਾ।
ਕਿਉਂਕਿ ਬਾਹਲੇ ਵੱਡਿਆਂ ਦੀ ਮੈਂ ਗੱਲ ਨਹੀਂ ਕਰਦਾ, ਜਿਹੜੇ ਤੁਹਾਨੂੰ ਲੱਗਦਾ ਨਾ ਕਿ ਜਿਹੜੇ ਇਹ ਐਮਪੀ ਰਹਿੰਦੇ ਹੱਲ ਹੋ ਸਕਦੇ ਨੇ, ਕਿਉਂਕਿ ਐਮਪੀ ਨੂੰ ਸਿਰਫ 5 ਕਰੋੜ ਰੁਪਏ ਇੱਕ ਸਾਲ ਦਾ ਮਿਲਦਾ, ਤੁਸੀਂ ਉਸ ਦੇ ਦਾਇਰੇ
ਦੇ ਵਿੱਚ। ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਉਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਕਿੰਨਾ ਕਿੰਨਾ ਕੁ ਮੇਰੇ ਹਿੱਸੇ ਆਊਗਾ। ਉਹ ਮੈਂ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਹੀ ਦੱਸ ਦੂੰ। ਮੇਰੇ ਨਾਲ ਤਾਂ ਸਾਰੀ ਪੰਚਾਇਤ ਬੈਠੀ ਹੈ, ਮੈਂ ਤਾਂ ਦੱਸ ਦੂੰ ਵੀ ਆਹ ਪਿਆ ਭਾਈ, ਜਿੰਨੇ ਜਿੱਥੇ ਜਿੱਥੇ ਲਾਉਣਾ ਲਾ ਲਓ, ਮੈਨੂੰ ਦੱਸ ਦਿਓ ਮੈਂ ਕਿੱਥੇ ਸਾਈਨ ਕਰਨੇ ਆ। ਮੈਂ ਆਪਣੇ ਤੌਰ ਤੇ ਤਾਂ ਥੋੜ੍ਹਾ ਹੀ ਲੋਕਾਂ ਨੂੰ ਐਡਵਾਈਸ ਕਰੂੰਗਾ, ਮੈਨੂੰ ਪਤਾ ਇਸ ਗੱਲ ਦਾ, ਮੈਂ ਸਮਝਾ ਦੂੰ ਮੇਰੀ ਪਬਲਿਕ ਨੂੰ, ਮੇਰੇ ਧੀ ਪੁੱਤ ਯਾਰ, ਮੇਰੇ ਭੈਣ ਭਰਾ ਨੇ, ਮੈਂ ਦੱਸ ਦੂੰਗਾ ਉਹਨਾਂ ਨੂੰ ਵੀ ਮੇਰੇ ਹਿੱਸੇ ਜੇ ਤੁਸੀਂ ਮੈਨੂੰ ਐਮਪੀ ਬਣਾਇਆ ਆਹੀ ਆਉਣਾ, ਇਹਨੂੰ ਜਿੱਥੇ ਤੁਹਾਡਾ ਦਿਲ ਕਰਦਾ ਮੈਥੋਂ ਲਵਾ ਲਿਓ, ਠੀਕ ਹੈ। ਮੈਂ ਤਾਂ ਇੱਕ ਰਬੜ ਦੀ ਮੋਹਰ ਹਾਂ, ਜਿੱਥੇ ਮਰਜ਼ੀ ਚੱਕ ਕੇ ਲਾ ਦਿਓ ਤੁਸੀਂ, ਮੈਂ ਸਾਈਨ ਕਰ ਦੂੰਗਾ।
ਤੁਹਾਨੂੰ ਲੱਗਦਾ ਕਿ ਤੁਹਾਡੇ ਇਸ ਲੋਕ ਸਭਾ ਸੀਟ ਦੇ ਮੁਕਾਬਲੇ ਦੇ ਤਿੰਨ ਕੈਬਨਿਟ ਮੰਤਰੀ ਨੇ, ਖੁਦ ਤੁਹਾਡੇ ਜਿਹੜੀ ਲਾਈਨ ਦੇ ਵਿੱਚੋਂ ਮੁੱਖ ਮੰਤਰੀ ਬਣੇ ਭਗਵੰਤ ਸਿੰਘ ਮਾਨ ਨੇ, ਇੱਕ ਵੱਡਾ ਚਿਹਰਾ ਨੇ, ਇੱਥੇ ਟੱਕਰ ਦੇਣੀ?
ਅੱਧਿਆਂ ਦੀ ਤਾਂ ਜਿੰਨੀ ਉਮਰ ਹੈ ਓਨੇ ਮੇਰੇ ਹੌਲੀਡੇ ਚਲੇ ਗਏ। ਇਹਨਾਂ ਦੇ ਵਿੱਚੋਂ ਅੱਧਿਆਂ ਨੇ ਮੈਨੂੰ ਤੱਪੜਾਂ ਤੇ ਬੈਠ ਕੇ ਸੁਣਿਆ ਹੈ। ਤੁਸੀਂ ਮੈਨੂੰ ਕੀ ਤੋਂ ਡਰਾਉਂਦੇ ਹੋ? ਕਿਹੜੇ ਕੈਬਨਿਟ ਮੰਤਰੀ ਤੇ ਕਿਹੜੇ ਲੀਡਰ? ਸਾਨੂੰ ਕੁਝ ਭੁੱਲਿਆ? ਮੈਂ ਹਾਕਮ ਬਖਤੜੀ ਵਾਲਾ, ਤੁਹਾਨੂੰ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ। ਵੱਖਰੀ ਗੱਲ ਅਸੀਂ ਰਾਜਨੀਤੀ 'ਚ ਨਹੀਂ ਆਏ ਤੇ ਰਾਜਨੀਤੀ 'ਚ ਹੁਣ ਆਏ ਹਾਂ, ਤੁਸੀਂ ਸਾਨੂੰ ਇਹ ਦਿਖਾਉਂਦੇ ਵੀ ਇਹ ਸਰਕਾਰਾਂ ਨੇ, ਐਮਪੀ ਨੇ ਜਾਂ ਬਹੁਤ ਵੱਡੇ ਵੱਡੇ ਆਪਣੇ ਆਪ ਨੂੰ ਚਿਹਰੇ ਬਣੇ ਫਿਰਦੇ ਆ, ਇਹ ਤਿਤਲੀਆਂ ਨੇ, ਇਹ ਸਵਾਰਥੀ ਲੋਕ ਨੇ ਯਾਰ, ਇਹ ਦੋਗਲੇ ਬੰਦੇ ਆ। ਤੁਸੀਂ ਇਹਨਾਂ ਤੋਂ ਕਿੱਥੋਂ ਆਸ ਕਰਦੇ ਹੋ? ਇਹ ਦਲ ਬਦਲੂ ਲੋਕਾਂ ਦੀਆਂ ਟੀਮਾਂ ਨੇ, ਕੀ ਕਿਰਦਾਰ ਨੇ ਇਹਨਾਂ ਲੋਕਾਂ ਦੇ, ਸਭ ਜਾਣਦਾ ਮੈਂ, ਮੇਰੇ ਵਾਸਤੇ ਕੋਈ ਚੀਜ਼ ਨਹੀਂ ਹੈ ਕੋਈ ਖਾਸ ਕਰ।
ਅੱਛਾ, ਤੁਸੀਂ ਕਾਫੀ ਲੰਮੇ ਸਮੇਂ ਤੋਂ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਹੋ, ਕਿਉਂਕਿ ਤੁਸੀਂ ਉਸ ਸਮੇਂ ਹਜੇ ਟਿਕਟਾਂ ਦਾ ਅਨਾਉਂਸ ਵੀ ਨਹੀਂ ਹੋਇਆ ਸੀ, ਡੇਟਾਂ ਵੀ ਅਨਾਉਂਸ ਹੋਈ, ਤੁਸੀਂ ਉਸ ਟਾਈਮ
ਪਿਛਲੀ ਕਿਉਂਕਿ ਮੈਂ ਰਾਜਨੀਤਿਕ ਨਹੀਂ ਨਾ, ਅਸੀਂ ਨੋਨ ਪੋਲੀਟੀਕਲ ਲੋਕ ਹਾਂ। ਜੇ ਮੈਂ ਪੋਲੀਟੀਕਲ ਬੰਦਾ ਹੁੰਦਾ ਤਾਂ ਅੱਜ ਤੋਂ ਮਹੀਨਾ ਪਹਿਲਾਂ ਬਵੇਲਾ ਮਚਾਉਂਦਾ, ਹੈ ਨਾ ਜੀ? ਜਿੰਨੇ ਪੈਸੇ ਮੈਂ 2 ਸਾਲ 1.75 ਸਾਲ 'ਚ ਖਰਾਬ ਕੀਤੇ ਹੈ, ਉਹ 15 ਦਿਨਾਂ 'ਚ ਲਾ ਕੇ ਫਿਰ ਤਾਂ ਮੈਂ ਰਾਜਨੀਤਿਕ ਹੁੰਦਾ ਹੈ ਨਾ, ਵੀ ਫਟਾਫਟ ਆਪਣੇ ਆਪ ਨੂੰ ਦਿਖਾਓ ਵੀ ਮੈਂ ਵੀ ਐਮਪੀ ਬਣਨਾ ਚਾਹੁੰਦਾ। ਮੈਂ ਐਮਪੀ ਬਣਨਾ ਨਹੀਂ ਚਾਹੁੰਦਾ, ਮੈਂ ਲੋਕਾਂ ਦੇ ਦਿਲਾਂ 'ਤੇ ਰਾਜ ਕਰਨਾ ਚਾਹੁੰਦਾ, ਮੈਂ ਲੋਕਾਂ ਦੇ ਮਸਲਿਆਂ ਦੀ ਗੱਲ ਕਰਨਾ ਚਾਹੁੰਦਾ, ਮੈਂ ਲੋਕਾਂ ਦੇ ਦੁੱਖ ਸੁੱਖ ਦੀ ਗੱਲ ਕਰਨਾ ਚਾਹੁੰਦਾ। ਮੈਂ ਇਹਨਾਂ ਦੇ ਵਿੱਚ 2 ਸਾਲ ਇਸ ਕਰਕੇ ਵਿਚਰਿਆ ਕਿ ਮੈਂ ਚੰਗਾ ਬੰਦਾ, ਮੇਰੀ ਗੱਲ ਨੂੰ ਸਮਝੋ, ਮੈਨੂੰ ਸੁਣੋ। ਬੇਸ਼ੱਕ ਮੈਨੂੰ ਹਰਾ ਦੇਣ, ਮੈਨੂੰ ਕੋਈ ਗਮ ਨਹੀਂ ਹੈ। ਜੇ ਤੁਸੀਂ ਇਹ ਸਮਝੋ ਕਿ ਮੈਂ ਜਿੱਤਣ ਵਾਸਤੇ ਇੱਥੇ ਆਇਆ, ਨਾ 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 ਨਾ, ਤੁਸੀਂ ਹਨੇਰੇ ਚੋਂ। ਮੈਂ ਤਾਂ ਸੱਚ ਤੇ ਪਹਿਰਾ ਦੇਣਾ ਹੈ, ਜੇ ਹਰਾਉਂਦੇ ਆ ਦੱਬ ਕੇ ਹਰਾਉਣ, ਉਹਨਾਂ ਦਾ ਦਿਲ ਕਰਦਾ ਰੱਜ ਕੇ ਹਰਾਉਣ, ਪਰ ਮੈਂ ਫੇਰ ਲੜੂੰਗਾ, ਮੈਨੂੰ ਫੇਰ ਹਰਾਉਣਾ, ਮੈਂ ਫੇਰ ਲੜੂੰਗਾ।
ਹੂੰ
ਅਸੀਂ ਸੱਚ ਦੀ ਆਵਾਜ਼ ਹੈ, ਸੱਚ ਤੇ ਰਹਿਣਾ ਭੁੱਲਰ ਸਾਹਿਬ, ਜਿੱਥੇ ਮਰਜ਼ੀ ਭੱਜ ਲਓ, ਅਸੀਂ ਤੁਹਾਨੂੰ ਮੂਹਰੇ ਹੀ ਮਿਲਾਂਗੇ।
ਹੂੰ ਹੂੰ। ਅੱਛਾ, ਤੁਸੀਂ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਦੇ 2 ਸਾਲ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਦੋਂ ਤੁਸੀਂ ਲੋਕਾਂ 'ਚ ਜਾਂਦੇ ਹੋ ਤਾਂ ਤੁਸੀਂ ਸਰਕਾਰ ਦੀਆਂ ਵੀ ਤੇ ਐਮਪੀ ਦੀਆਂ ਵੀ, ਉਹਨਾਂ ਦੇ ਕੁਝ ਕਮੀਆਂ ਤਾਂ ਤੁਸੀਂ ਗਿਣਾਉਂਦੇ ਹੋ ਨਾ। ਉਹ ਉਮੀਦਵਾਰ ਆਪਣਾ ਆਪਣੇ ਕੰਮ ਗਿਣਾਉਂਦਾ, ਤੁਸੀਂ ਵਿਰੋਧੀ ਦਾ ਕੰਮ ਹੁੰਦਾ ਉਹਨੇ ਕਮੀਆਂ ਗਿਣਾਉਣੀਆਂ। ਤੁਹਾਨੂੰ ਕੀ ਲੱਗਿਆ ਕਿ ਜਿਹੜੇ ਚੀਜ਼ ਉਹ ਨਹੀਂ ਕਰ ਸਕੇ ਤਾਂ ਉਹ ਹੱਕ?
ਸਾਰੇ ਉਹ ਮੇਰੇ ਵੱਡੇ ਨੇ, ਮੇਰੇ ਪਿਓਾਂ ਦੇ ਸਮਾਨ, ਮੈਂ ਬਹੁਤ ਇੱਜ਼ਤ ਕਰਦਾ ਉਮਰ ਦੇ ਮੁਤਾਬਕ, ਪਰ ਜਿਹੜੀਆਂ ਗੱਲਾਂ ਕਰਦੇ ਨੇ ਕਿ ਪਬਲਿਕ ਉਹਨਾਂ ਨੂੰ ਬਰਦਾਸ਼ਤ ਕਰੂਗੀ?
ਹੂੰ ਹੂੰ ਹੂੰ
ਤੁਸੀਂ ਦੱਸੋ। ਮੈਂ ਤੁਹਾਨੂੰ ਕਹਿੰਦਾ ਜਿਹੜਾ ਲੋਕ ਸਾਡੇ ਆਈਡਲ ਲੋਕਾਂ ਨੂੰ, ਸਾਡੇ ਭਗਤ ਸਿੰਘ ਵਰਗਿਆਂ ਨੂੰ ਅੱਤਵਾਦੀ ਗਰਦਾਨਦੇ ਹੈ,
ਹੂੰ ਹੂੰ ਹੂੰ
ਤੁਸੀਂ ਸਾਨੂੰ ਸ਼ਰਮ ਨਹੀਂ ਆਉਂਦੀ ਵੀ ਸਾਡੇ ਨੁਮਾਇੰਦੇ ਹੈ
ਹੂੰ
ਜਿਹੜੇ ਕਿਸਾਨਾਂ ਨੂੰ, ਲੋਕਾਂ ਦਾ ਢਿੱਡ ਭਰਨ ਸਾਰੀ ਉਮਰ ਉਹਨਾਂ ਦੇ ਲੋਕਾਂ 'ਤੇ ਰਾਜਨੀਤੀ ਕਰਕੇ ਅੱਜ ਟਕੇ ਟਕੇ ਦੇ ਦੱਸਦੇ ਹੈ, ਲੋਕ ਕਿਤੇ ਕਮਲੇ ਹੈ?
ਹੂੰ। ਉਹ ਕਹਿੰਦੇ ਮੇਰਾ ਬਿਆਨ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਮੈਂ ਟਕੇ ਟਕੇ ਦਾ ਕਦੇ ਨਹੀਂ।
ਇਹ ਤਾਂ ਇਹ ਸਾਡੀ ਆਦਤ ਇਹਨਾਂ ਲੋਕਾਂ ਦੀ ਤਾਂ, ਸਾਡੀ ਤਾਂ ਆਦਤ ਹੈ ਨਹੀਂ, ਇਹਨਾਂ ਲੋਕਾਂ ਦੀ ਤਾਂ ਆਦਤ ਹੈ। ਇਹ ਤਾਂ ਮਿੰਟ 'ਚ ਮੁੱਕਰ ਜਾਂਦੇ, ਇਹਨਾਂ ਦੇ ਕੋਈ ਕਿਰਦਾਰ ਨੇ ਅਤੇ ਮਿੰਟ 'ਚ ਮੈਂ ਜ਼ਬਾਨ ਦਿੰਦੇ।
ਹੂੰ
ਤੁਸੀਂ ਉਹ ਕਲਿੱਪ ਸੁਣੀ ਹੈ ਕਿ ਉੱਤੇ ਕੱਟ ਵੱਢ ਲੱਗਿਆ ਹੋਇਆ?
ਹੂੰ
ਮੈਂ ਤੁਹਾਨੂੰ ਹੁਣ ਸੁਣਾ ਦਿਆਂ। ਕਿਹੜੀਆਂ ਗੱਲਾਂ ਕਰਦੇ ਆ ਯਾਰ ਇਹ, ਕਹਿਣਾ ਕੁਛ ਤੇ ਕਰਨਾ ਕੁਛ। ਕਿਉਂ ਨਹੀਂ ਦੱਸਦਾ ਵੀ ਮੈਂ ਮਹਾਰਾਣੀ ਪ੍ਰਨੀਤ ਕੌਰ ਮੇਰੀ ਸਿਸਟਰ ਇਨ ਲਾ ਹੈ, ਮੇਰੀ ਸਾਲੀ ਹੈ, ਤੈਨੂੰ ਤਕਲੀਫ ਹੁੰਦੀ ਹੈ ਜਦੋਂ ਉਹਨੂੰ ਘੇਰਦੇ ਆ?
ਹੂੰ ਹੂੰ
ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਮੈਥੋਂ ਕਾਹਨੂੰ ਪਰਦੇ ਚੁਕਾਉਂਦੇ ਹੋ? ਠੀਕ ਹੈ, ਢੱਕੀ ਰਹਿਣ ਦਿਓ ਢੋਲ ਨੂੰ। ਇਹ ਚੰਗੇ ਲੋਕ ਨਹੀਂ ਹੈਗੇ, ਇਹ ਤੁਹਾਨੂੰ ਹਾਸ਼ੀਏ 'ਚ ਰੱਖਣੇ ਪੈਣਗੇ। ਰਵਾਇਤੀ ਪਾਰਟੀਆਂ ਤੋਂ, ਰਵਾਇਤੀ ਲੀਡਰਾਂ ਤੋਂ ਖਹਿੜਾ ਛਡਾ ਕੇ ਅਤੇ ਆਪਣੇ ਕਿਰਦਾਰ ਚੁਣਨੇ ਪੈਣਗੇ ਜੇ ਆਪਣੇ ਭਵਿੱਖ ਦੀ ਗੱਲ ਕਰਦੇ ਹੋ।
ਹੂੰ। ਅੱਛਾ, ਜੇ ਹਾਕਮ ਜੀ ਗੱਲ ਕੀਤੀ ਜਾਵੇ ਤਾਂ ਸਰਕਾਰ ਦੇ ਜਿਹੜੇ 2 ਸਾਲ ਦੇ ਕੰਮਕਾਜ ਨੇ, ਤਾਂ ਤੁਹਾਨੂੰ ਕਿਹੜਾ ਮਤਲਬ ਕੰਮ ਇੱਦਾਂ ਲੱਗ ਰਿਹਾ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਇਹ ਪਾਰਟੀ ਵਾਈਜ਼ ਤੋਂ ਉੱਠ ਕੇ, ਸਾਰੀ ਚੀਜ਼ ਤੋਂ ਉੱਠ ਕੇ ਵੀ ਇਹ ਚੰਗਾ ਕੀਤਾ ਹੋ ਸਕਦਾ ਜਾਂ ਇਹ ਇੱਕ ਮਾੜਾ?
ਮਾੜਾ ਇਹ ਹੈ, ਬੰਦੇ ਦੋਗਲੇ ਹੁੰਦੇ ਹੈ,
ਹੂੰ
ਬੰਦੇ ਜ਼ੁਬਾਨ 'ਤੇ ਕਦੇ ਨਹੀਂ ਰਹਿੰਦੇ, ਬੰਦੇ ਗਦਾਰੀਆਂ ਕਰਦੇ ਹੈ, ਸਭ ਸਮਝ ਆਉਂਦੀ ਹੈ ਗੱਲ, ਠੀਕ ਹੈ, ਬਰਦਾਸ਼ਤ ਹੈ ਵੀ ਸਾਰੇ ਹੀ ਰਾਜਨੀਤਿਕ ਜਿਹੜੇ ਝੂਠੇ ਹੁੰਦੇ, ਤੂਫਾਨ ਹੁੰਦੇ ਆ, ਝੂਠਾਂ ਦੇ ਪੰਡਾ ਹੁੰਦੇ ਆ ਅਤੇ ਬੇਵਫਾ ਹੁੰਦੇ ਆ, ਕੋਈ ਗਮ ਨਹੀਂ ਸੀ।
ਹੂੰ ਹੂੰ ਹੂੰ
ਜਿਹੜਾ ਕੁੜੀਆਂ ਦੀਆਂ ਭਾਵਨਾਵਾਂ ਨਾਲ, ਪੰਜਾਬ ਦੀਆਂ ਧੀਆਂ ਦੀਆਂ ਭਾਵਨਾ ਨਾਲ, ਪੰਜਾਬ ਦੀਆਂ ਔਰਤਾਂ ਦੀਆਂ ਭਾਵਨਾ ਨਾਲ ਖੇਡੀ ਹੈ ਨਾ ਇਹ ਪਾਰਟੀ,
ਹੂੰ
1000 ਰੁਪਇਆ ਮਹੀਨੇ ਦਾ ਐਲਾਨ ਕਰਕੇ ਅੱਜ 25 ਮਹੀਨੇ ਹੋ ਗਏ।
ਹੂੰ ਹੂੰ
ਮੈਂ ਸਭ ਤੋਂ ਨਖਿੱਧ ਇਹਨਾਂ ਦਾ ਕੰਮ ਮੰਨਦਾ, ਊਣਤਾਈਆਂ ਤਾਂ ਮੈਂ ਤੁਹਾਨੂੰ ਹੋਰ ਵੀ ਹਜ਼ਾਰਾਂ ਗਿਣਾ ਦੂੰਗਾ, ਪਰ ਇਹ ਐਡਾ ਘਟੀਆ ਗੱਲ ਕੀਤੀ ਹੈ ਵੀ ਇਹ ਭੋਲੀਆਂ ਰੂਹਾਂ ਨੇ ਯਾਰ। ਤੁਸੀਂ ਇਹਨਾਂ ਨਾਲ ਵੀ ਖੇਡ ਗਏ, ਇਹਨਾਂ ਨਾਲ ਵੀ ਰਾਜਨੀਤੀ। ਜੇ ਮੇਰੀ ਗੱਲ ਮੰਨਣ, ਮੇਰੀਆਂ ਧੀਆਂ ਪੁੱਤੇ ਹੋਣ, ਮੇਰੇ ਭੈਣ ਭਰਾ ਮੇਰੀ ਗੱਲ ਸੁਣਦੇ ਹੋਣ, ਸਮਝਦੇ ਹੋਣ, ਉਹਨਾਂ ਨੂੰ ਇਸ ਗੱਲ ਦਾ ਗਿਆਨ ਹੋਵੇ, ਜਦੋਂ ਤੱਕ 25 ਮਹੀਨੇ ਸਰਕਾਰ ਬਣੀ ਨੂੰ ਹੋ ਗਏ, ਜਦੋਂ ਤੱਕ 25-25 ਹਜ਼ਾਰ ਰੁਪਇਆ ਇਕੱਲੀ ਇਕੱਲੀ ਔਰਤ ਦੇ ਧੀ ਭੈਣ ਦੇ ਖਾਤੇ 'ਚ ਨਹੀਂ ਆ ਜਾਂਦਾ, ਮੈਂ ਕਹਿੰਦਾ ਇਹਨਾਂ ਨੇ ਬਸ ਇਹਨਾਂ ਨੂੰ ਲੰਬੇ ਹੱਥੀਂ ਲੈਣਾ ਚਾਹੀਦਾ, ਇਹਨਾਂ ਨੂੰ ਇੱਕ ਵੋਟ ਨਹੀਂ ਪੈਣੀ ਚਾਹੀਦੀ, ਇੱਕ ਵੋਟ ਵੀ ਨਹੀਂ ਪੈਣੀ ਚਾਹੀਦੀ। ਸਮਝ ਆ ਜਾਊਗੀ।
ਤੁਸੀਂ ਕਿਸਾਨਾਂ ਦੀ ਜਿਹੜੀ ਗੱਲ ਕਰਦੇ ਹੋ, ਕਿਉਂਕਿ ਸਾਡੀ ਇਸ ਬੈਲਟ ਦੇ ਵਿੱਚ ਖਾਸ ਤੌਰ ਤੇ ਕਿਸਾਨਾਂ ਦੇ ਉੱਪਰ ਹੀ ਰਾਜਨੀਤੀ ਹੁੰਦੀ ਹੈ, ਕਿਉਂਕਿ ਕਿਸਾਨ ਵੋਟ ਬੈਂਕ ਸਭ ਤੋਂ ਜ਼ਿਆਦਾ ਹੈਗਾ।
ਹੂੰ ਹੂੰ ਹੂੰ
ਸਰਕਾਰ ਕਹਿ ਰਹੀ ਹੈ ਕਿ ਅਸੀਂ ਇਹਨਾਂ ਨੂੰ ਜਿਹੜੀ ਬਿਜਲੀ ਹੈ ਜਿਹੜੀ ਉਹ ਮੁਫਤ ਮਿਲ ਰਹੀ ਆ, ਤੇ ਜਿਹੜੀ ਪਹਿਲਾਂ ਸਰਕਾਰਾਂ ਨਹੀਂ ਕਰ ਸਕੀਆਂ, ਨਾ ਝੋਨਾ ਲਾਉਣ ਵੇਲੇ ਨਾ ਕਣਕ ਵੇਲੇ ਦੇ ਫਸਲ ਸਮੇਂ ਰਾਤ ਨੂੰ ਜਾਣ ਦੀ ਲੋੜ ਨਹੀਂ ਪਈ ਕਿਸੇ ਨੂੰ ਵੀ, ਤਾਂ ਕਿਸਾਨ ਉਹਦੇ ਹੱਕ 'ਚ ਨੇ।
ਹੂੰ ਹੂੰ ਨਹੀਂ, ਕਿਸਾਨ ਤਾਂ ਜਿਹੜੀ ਅੱਧੀ ਤੋਂ ਵੱਧ ਕਣਕ ਹੈ ਉਹ ਡੰਪਾਂ 'ਤੇ ਵੇਚ ਗਏ ਅਡਾਨੀ ਵਾਲਿਆਂ 'ਤੇ, ਜਿਹਦੇ ਖਿਲਾਫ ਮੋਰਚਾ ਲਾਇਆ ਸੀਗਾ।
ਹੂੰ ਹੂੰ
ਕੀ ਸਰਕਾਰ ਨੇ ਚੱਕਤੀ ਉਹ? ਸਰਕਾਰ ਮੈਂ ਅਜੇ ਮੈਂ ਵੀ ਮੰਡੀਆਂ 'ਚ ਲੋਕ ਤਾਂ ਅਜੇ ਵੀ ਬੈਠੇ।
ਹੂੰ
ਸਰਕਾਰ ਕਿਹੜੀਆਂ ਗੱਲਾਂ ਕਰਦੀ ਹੈ? ਜਾਂ ਜੇ ਵੱਡੀਆਂ ਸਰਕਾਰਾਂ ਦੀ ਗੱਲ ਕਰੋਗੇ, ਕਹਿੰਦੇ ਸੀ 2022 ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜੂਗੀ, ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ, ਫਿਰ ਮੋਰਚੇ ਕਾਹਦੇ ਲੱਗ ਰਹੇ ਹੈ?
ਹੂੰ
ਇਹ ਕਾਹਦੀਆਂ ਸਰਕਾਰਾਂ ਨੇ? ਕੀ ਹੈ ਇਹ?
ਭਗਵੰਤ ਮਾਨ ਕਹਿੰਦੇ ਵੀ ਜਿਹੜੇ ਤੁਸੀਂ ਪਹਿਲਾਂ ਮਹਿਲਾਵਾਂ ਵਾਲੀ ਗੱਲ ਕਰੀ, ਉਹ ਕਹਿੰਦੇ ਕਿ ਅਸੀਂ ਅਕਤੂਬਰ ਤੱਕ 70% ਰਕਬੇ ਦੇ ਵਿੱਚ ਅਸੀਂ ਨਹਿਰੀ ਪਾਣੀ ਉਪਲਬਧ ਕਰਵਾ ਦਾਂਗੇ, ਸਾਨੂੰ ਇਹਦਾ 7 ਤੋਂ ਲੈ ਕੇ 8000 ਕਰੋੜ ਰੁਪਇਆ ਬਚੇਗਾ, ਸਿਰਫ 5500 ਕਰੋੜ ਰੁਪਇਆ ਲੱਗਣਾ ਮਹਿਲਾਵਾਂ ਨੂੰ 1000 ਰੁਪਇਆ ਦੇਣ ਦੇ ਉੱਪਰ। ਅਸੀਂ ਨਾਲ ਦੀ ਨਾਲ ਉਹ ਪੈਸੇ ਦੇ ਵਿੱਚ ਸਾਡਾ 6 ਲੱਖ ਟਿਊਬਵੈੱਲ ਬੰਦ ਹੋ ਜਾਣਾ ਤੇ ਪੈਸਾ ਅਸੀਂ ਮਹਿਲਾਵਾਂ ਨੂੰ ਨਾਲ ਦੀ ਨਾਲ ਜਾਰੀ ਕਰ ਦਾਂਗੇ, ਪਰ ਅਸੀਂ ਉਦੋਂ ਜਾਰੀ ਕਰਾਂਗੇ, ਅਸੀਂ ਫਿਰ ਮੁੜ ਕੇ ਬੰਦ ਨਹੀਂ ਕਰਨਾ, ਅਸੀਂ ਤਾਂ ਕਰਕੇ ਦੇਰੀ ਨਾਲ ਕਰ ਰਹੇ ਹਾਂ।
ਨਹੀਂ, ਜਿਹੜਾ ਪਿਛਲਾ ਬਣਦਾ ਬਕਾਇਆ ਉਹ ਦੇਣਗੇ, ਜਾਰੀ ਕਰਨਗੇ 1000 ਰੁਪਇਆ ਜਾਂ 28-30 ਹਜ਼ਾਰ ਰੁਪਇਆ?
ਉਹ ਕਹਿੰਦੇ ਜਿਹੜੀ ਗਰੰਟੀਆਂ ਹੁੰਦੀਆਂ ਨੇ ਅਸੀਂ 5 ਸਾਲ 'ਚ ਪੂਰੀਆਂ ਕਰਨੀਆਂ ਹੁੰਦੀਆਂ ਨੇ, ਪਰ ਅਸੀਂ ਤਾਂ ਸ਼ੁਰੂ ਤੋਂ ਹੀ ਪੂਰੀਆਂ ਕਰਨ ਲੱਗੇ, ਨੌਕਰੀਆਂ ਦਿੱਤੀਆਂ 43,000।
ਨਹੀਂ, ਮੈਂ ਜਿਹੜੀ ਗੱਲ ਕਰ ਰਿਹਾ, 1000 ਰੁਪਏ ਦਾ ਵਾਅਦਾ ਸਰਕਾਰ ਬਣਨ ਤੱਕ ਕਿਹਾ ਸੀ,
ਹੂੰ
ਸਰਕਾਰ ਬਣਦੇ ਹੀ 1000 ਰੁਪਇਆ ਲਾਉਣ ਦੀ ਗੱਲ ਕੀਤੀ ਸੀ। ਮੈਨੂੰ ਇਹ ਸਰਕਾਰ ਇਹ ਵੀ ਗੱਲ ਕਲੀਅਰ ਕਰੇ ਨਾ ਵੀ ਅਕਤੂਬਰ ਤੋਂ ਜਾ ਕੇ 1000 ਰੁਪਇਆ ਦੇਣਾ ਸ਼ੁਰੂ ਕਰਨਗੇ ਜਾਂ 28-30 ਹਜ਼ਾਰ ਰੁਪਇਆ ਨਾਲ ਉਹ ਬਕਾਇਆ ਵੀ ਦੇਣਗੇ ਆਪਣੇ ਵਾਅਦੇ ਦੇ ਉੱਤੇ।
ਹੂੰ
ਬਰਗਾੜੀ ਦਾ ਮਸਲਾ ਹੱਲ ਕਰਤਾ, ਬੇਅਦਬੀਆਂ ਦੇ ਮਸਲੇ ਹੱਲ ਹੋ ਗਏ।
ਹੂੰ
ਤੁਸੀਂ ਕਾਹਨੂੰ ਇੱਥੋਂ ਸੱਚੀਆਂ ਕਹੋਨੇ ਹੋ?
ਹੂੰ
ਮੈਂ ਤੁਸੀਂ ਚੁੱਪ ਹੀ ਰਹਿਣ ਦਿਓ ਇਹ ਬੰਦੇ ਨੂੰ, ਠੀਕ ਹੈ, ਮੈਂ ਜਾਣਦਾ ਸਾਰਾ ਕੁਛ।
ਹੂੰ ਅੱਛਾ, ਜਿਵੇਂ ਜ਼ਿਕਰ ਕਰਾਂ ਕਿ ਹੁਣ ਜਿਸ ਗੈਟਅਪ ਦੇ ਵਿੱਚ ਤੁਸੀਂ ਹੁਣ ਹੈਗੇ ਹੋ, ਕਿ ਪੂਰਾ ਪ੍ਰਚਾਰ ਇਸੇ ਤਰੀਕੇ ਨਾਲ ਕਰੋਗੇ? ਕਿਉਂਕਿ ਹਾਕਮ ਬਖਤੜੀਵਾਲਾ ਨੂੰ ਟੌਰੇ ਦੇ ਨਾਲ ਹੀ ਜਿਹੜੇ ਲੋਕ ਨੇ,
ਮੇਰਾ ਭੁੱਲਰ ਸਾਹਿਬ ਲੋਕਾਂ ਨੇ ਲੋਗੋ ਬਣਾਤਾ ਹੈ ਨਾ, ਲੋਕ ਮੈਂ ਵੀ ਜੀਨ ਜੂਨ ਪਾ ਕੇ ਬੋਦੀਆਂ ਬੋਦੀਆਂ ਪਾ ਕੇ ਤੁਹਾਡੇ ਨਾਲੋਂ ਸੋਹਣਾ ਲੱਗਦਾ ਜੇ, ਤੇ ਪਰ ਮੈਨੂੰ ਪਛਾਣਦਾ ਕੋਈ ਨਹੀਂ।
ਹਾਂ, ਸ਼ਾਇਦ ਮੈਨੂੰ ਲੱਗਦਾ ਤੁਹਾਨੂੰ ਪਛਾਣ ਹੈ,
ਮੈਨੂੰ ਹੀ ਪੁੱਛੀ ਜਾਂਦੇ ਨੇ ਬਾਈ ਜੀ ਕਦੋਂ ਆਉਣਗੇ, ਤੇ ਫਿਰ ਮੈਨੂੰ ਆਪਣੇ ਆਪ ਨੂੰ ਵੀ ਲੱਗਦਾ ਵੀ ਯਾਰ ਇਹ ਤਾਂ ਠੀਕ ਨਹੀਂ ਲੱਗਦਾ।
ਪਛਾਣ ਹੈ। ਇਹ ਹੋਇਆ ਕਦੇ ਕਿਸੇ ਸਟੇਜ 'ਤੇ ਇੱਦਾਂ?
ਇੱਕ ਇੱਕ ਵਾਰ ਥੋੜ੍ਹੀ, ਹਜ਼ਾਰਾਂ ਵਾਰੀ ਮੈਨੂੰ ਹੀ ਪੁੱਛੀ ਜਾਂਦੇ ਆ।
ਹਾਂ
ਸਟੇਜ ਤਾਂ ਤਕਰੀਬਨ ਕਦੀ ਏਦਾਂ ਕੀਤੀ ਨਹੀਂ ਬਿਨਾਂ ਪੱਗ ਤੋਂ।
ਸਟੇਜ ਤਾਂ ਮੈਂ ਕਦੇ ਜ਼ਿੰਦਗੀ 'ਚ ਕੀਤੀ ਨਹੀਂ
ਨਹੀਂ ਨਹੀਂ, ਜਦੋਂ ਪ੍ਰਚਾਰ ਲਈ ਨਿਕਲਦੇ ਨੇ ਲੋਕਾਂ 'ਚ।
ਹਾਂ,
ਹਾਂ ਹਾਂ, ਵੈਸੇ ਕੋਲ ਖੜਿਆਂ ਤੋਂ ਪਛਾਣਦੇ ਨਹੀਂ।
ਹੂੰ ਹਾਂ,
ਮੈਨੂੰ ਕੋਲ ਖੜ੍ਹਿਆਂ ਨਹੀਂ ਪਛਾਣਦਾ। ਮੈਂ ਹੁਣ ਜਾ ਕੇ ਬਦਲ ਕੇ ਆ ਜਾਂਦਾ, ਤੁਸੀਂ ਨਹੀਂ ਮੈਨੂੰ ਪਛਾਣਨਾ ਇੰਨੇ ਬੰਦਿਆਂ ਨੇ।
ਮੈਂ ਇੱਕ ਦੋ ਤੁਹਾਡੀਆਂ Facebook ਤੇ ਫੋਟੋਆਂ ਵੀ ਮੈਂ ਚੈੱਕ ਕਰ ਰਿਹਾ ਸੀ, ਮੈਂ ਕਿਹਾ ਤੁਸੀਂ ਉਸ ਟਾਈਮ ਐਨਕਾਂ ਲਾ ਕੇ ਬੜੇ ਸਮਾਰਟ ਲੱਗ ਰਹੇ ਸੀ, ਹਨਾ? ਤੇ ਕਿਉਂਕਿ ਟੌਲੇ ਵਾਲੀ
ਨਹੀਂ ਕਿ ਤੁਹਾਨੂੰ ਹੁਣ ਨਹੀਂ ਮੈਂ ਸੋਹਣਾ ਲੱਗਦਾ।
ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਜਦੋਂ ਕੋਈ ਸਾਡੇ ਪੁਰਾਤਨ ਪਹਿਰਾਵੇ ਦੇ ਵਿੱਚ ਕੋਈ ਆਉਂਦਾ।
ਕਈ ਵਾਰੀ ਜਦੋਂ ਨਹੀਂ ਇਹਨਾਂ ਦੇ ਪੱਗ ਬੰਨੀ ਹੁੰਦੀ, ਵੈਸੇ ਮਾਰਕੀਟ ਵਗੈਰਾ ਜਾਂਦੇ ਨੇ, ਉਹ ਪੁੱਛਣ ਆਏ, ਹੋਰ ਬੇਟਾ ਪਾਪਾ ਠੀਕ ਰਹਿੰਦੇ ਨੇ? ਉਹ ਬੇਟਾ ਸਮਝੀ ਜਾਣਗੇ ਬਖਤੜੀ ਫਾਰਮ ਹਾਊਸ ਤੋਂ ਆਏ, ਵੀ ਹੋਰ ਬੇਟਾ ਪਾਪਾ ਠੀਕ ਨੇ?
ਮੈਨੂੰ ਸੱਚ ਹੈ ਇਹ। ਵੈਸੇ ਇਸ ਗੱਲ ਦਾ ਮੇਰੇ ਤੇ ਕੇਸ ਹੋ ਗਿਆ ਕਿ ਮੈਂ ਉਮਰ ਚੋਰੀ ਕਰਦਾ।
ਹੂੰ ਆਮ ਤੌਰ ਤੇ ਮਹਿਲਾਵਾਂ ਕਰਦੀਆਂ ਹੁੰਦੀਆਂ ਨੇ, ਉਹ ਨਹੀਂ ਆਪਣੀ ਉਮਰ ਦੱਸਦੇ, ਤੁਸੀਂ ਕਹਿੰਦੇ ਤੁਹਾਡੇ ਤੇ। ਅੱਛਾ, ਮੈਨੂੰ ਇਹ ਚੀਜ਼ ਦੱਸੋ, ਕਿਉਂਕਿ ਜਿਵੇਂ ਤੁਹਾਨੂੰ ਪੁਰਾਣੇ ਬਜ਼ੁਰਗ ਨੇ ਜਿਹੜੇ ਸਾਡੇ, ਹਨਾ, ਬਾਪੂ ਦਾ, ਉਹ ਤੁਹਾਨੂੰ ਬਖੂਬੀ ਤੌਰ ਤੇ ਜਾਣਦੇ ਨੇ, ਪਰ ਜਿਹੜੇ ਸਾਡੇ ਬੱਚੇ ਨੇ ਜਾਂ ਹੁਣ ਅਸੀਂ ਤਾਂ ਤੁਹਾਨੂੰ ਬਹੁਤ ਸੁਣਿਆ, ਮੈਂ ਵੀ ਤੁਹਾਨੂੰ ਬਹੁਤ ਜ਼ਿਆਦਾ ਸੁਣਿਆ ਹੈਗਾ, ਪਰ ਤੁਹਾਡੀ ਆਵਾਜ਼ ਨੂੰ ਲੋਕ ਸੁਣਦੇ ਨੇ, ਆਵਾਜ਼ ਤੋਂ ਲੋਕ ਪਛਾਣ ਲੈਂਦੇ ਨੇ।
ਜੀ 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 ਜੀ।
ਮੈਂ ਕਹਿੰਦਾ ਕੁਝ ਥੋੜ੍ਹਾ ਸੁਣਾਓ ਵੀ ਜਿਹਦੇ ਵਿੱਚ ਪਤਾ ਲੱਗੇ, ਉਹ ਵੀ ਕਹਿਣ ਵੀ Hakam Bakhtariwala।
ਕੱਢ ਕੇ ਬਗਾਨਾ ਪੁੱਤ ਮਾਰਿਆ, ਹੁੰਦਾ ਜਿਵੇਂ ਮੱਖਣ ਚੋਂ ਵਾਲ ਨੀ। ਕੱਢ ਕੇ ਬਗਾਨਾ ਪੁੱਤ ਮਾਰਿਆ, ਹੁੰਦਾ ਜਿਵੇਂ ਮੱਖਣ ਚੋਂ ਵਾਲ ਨੀ। ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ 12 ਸਾਲ ਨੀ। ਚੰਗਾ ਮੁੱਲ ਪਾਇਆ ਸਾਡਾ ਹੀਰੀਏ, ਮੱਝੀਆਂ ਚਰਾ ਕੇ 12 ਸਾਲ ਨੀ।
ਕਦੇ ਵੀ ਨਾ ਜਾਂਦੀ ਤੈਨੂੰ ਛੱਡ ਕੇ, ਭਾਗਾਂ ਮੂਹਰੇ ਹੋ ਗਈ ਮਜਬੂਰ ਵੇ। ਮਾਪੇ ਵੈਰੀ ਹੋ ਗਏ ਢਿੱਡੋਂ ਜੰਮ ਕੇ, ਮੇਰਾ ਕੀ ਏ ਰਾਂਝਣਾ ਕਸੂਰ ਵੇ। ਮਾਪੇ ਵੈਰੀ ਬਣੇ ਢਿੱਡੋਂ ਜੰਮ ਕੇ, ਮੇਰਾ ਕੀ ਏ ਰਾਂਝਣਾ ਕਸੂਰ ਵੇ।
ਤੁਹਾਡੀ ਜਿਹੜੀ ਸਟੇਜ ਪਰਫਾਰਮੈਂਸ ਆ, ਉਹਨੂੰ ਲੈ ਕੇ ਕਾਫੀ ਮਤਲਬ ਕਿ ਆਪਾਂ ਰਾਜਨੀਤੀ ਤੋਂ ਹਟ ਕੇ ਥੋੜ੍ਹੀਆਂ ਗੱਲਾਂ ਕਰ ਲਈਏ ਹੁਣ।
ਹਾਂ, ਕਰ ਲਓ, ਕਰ ਲਓ, ਕਰ ਲਓ ਜੀ।
ਤੁਹਾਡੀ ਇੱਕ ਜਿਹੜਾ ਉਹ ਕਾਫੀ ਵਾਇਰਲ ਹੋਇਆ ਜਦੋਂ ਤੁਸੀਂ ਉਹ ਐਕਟ ਕਰ ਰਹੇ ਹੋ,
ਤੈਨੂੰ ਠੇਕੇ ਤੋਂ ਲਿਆਉਣਾ ਪੈਂਦਾ ਚੱਕ ਕੇ, ਨਿੱਤ ਵੱਡਿਆ ਸ਼ਰਾਬੀਆ।
ਉਹ ਕਿੱਸਾ ਸੁਣਾਓ, ਮਤਲਬ ਕਿੱਦਾਂ ਮਤਲਬ ਕਿ ਉਹ ਚੀਜ਼ਾਂ ਮਤਲਬ ਕਿ ਤੁਹਾਡੇ ਦਿਮਾਗ 'ਚ ਆਇਆ ਵੀ ਇਹ ਮਤਲਬ ਕਿ ਐਦਾਂ ਸਟੇਜ ਦੇ ਉੱਪਰ ਪਰਫਾਰਮੈਂਸ ਕਰਨੀ?
ਨਹੀਂ ਦੇਖੋ, ਨਹੀਂ, ਮੈਂ ਐਕਚੁਅਲੀ ਗਾਇਕੀ ਦੇ ਨਾਲ ਐਕਟਰ ਹਾਂ, ਕੋਰੀਓਗ੍ਰਾਫਰ ਹਾਂ।
ਹਾਂ।
ਲੋਕ ਤਾਂ ਦੋ ਦੋ ਗੱਲਾਂ ਕਰਦੇ ਨੇ, ਕੋਰੀਓਗ੍ਰਾਫੀ ਕੋਈ ਹੋਰ ਕਰਦਾ ਹੁੰਦਾ, ਗਾਉਂਦਾ ਕੋਈ ਹੋਰ ਹੁੰਦਾ। ਐਕਚੁਅਲੀ ਇਹ ਫਿਲਮਾਂ 'ਚ ਚੱਲਦਾ ਕੰਮ।
ਹੂੰ
ਮੈਂ ਜਿਹੜਾ ਆਪਣੇ ਗੀਤ ਨੂੰ ਉਹਦਾ ਪਾਤਰ ਬਣ ਕੇ ਉਹਦੀ ਉਸਾਰੀ ਕਰਦਾ ਸਟੇਜ 'ਤੇ। ਮੇਰਾ 50 ਸਾਲ ਟਿਕਣ ਦਾ ਮਤਲਬ ਇਹ ਰਿਹਾ, ਜਿਹੜਾ ਵੀ ਕੋਈ ਗੀਤ ਚੱਲਦਾ ਹੁੰਦਾ, ਲੋਕਾਂ ਨੂੰ ਮੇਰੇ 'ਚ ਉਹ ਨਜ਼ਰ ਆਉਂਦਾ ਵੀ ਇਹ ਗਾਇਕ ਨਹੀਂ, ਉਹ ਪਾਤਰ ਚੱਲ ਰਿਹਾ।
ਹੂੰ
ਉਹ ਮੈਂ ਇੱਕ ਸ਼ਰਾਬੀ ਦੀ ਐਕਟਿੰਗ ਉਹਦੇ ਵਿੱਚ ਕਰਦਾ ਔਰ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਵੈਸੇ ਉਹ ਗੀਤ ਵੀ ਦਾਰੂ ਪੀ ਕੇ ਲੋਕ ਕਿੱਦਾਂ ਦੀਆਂ ਕਰਤੂਤਾਂ ਕਰਦੇ ਹੈ, ਕਿਵੇਂ ਮਨੀ ਵੇਸਟ ਕਰਦੇ ਹੈ, ਕਿਵੇਂ ਆਪਣੇ ਸਿਹਤ ਦਾ ਘਾਣ ਕਰਦੇ ਹੈ, ਕਿਵੇਂ ਭਵਿੱਖ ਦਾ, ਕਿਵੇਂ ਪਰਿਵਾਰ ਦਾ, ਕਿਵੇਂ ਜਾਇਦਾਦ ਦਾ ਨੁਕਸਾਨ ਕਰਾਉਂਦੇ ਹੈ, ਫਿਰ ਉਹਨਾਂ ਦੀ ਹਾਲਾਤ
ਹੂੰ ਹੂੰ ਹੂੰ
ਉਹ ਵੀ
ਹੂੰ
ਕਿ
ਸਾਰੀਆਂ ਅਨਾਉਂਸ ਕੱਟ ਕੇ ਅੱਗਿਓਂ ਤੇ ਫਿਰ ਵਾਇਰਲ ਕੀਤਾ ਸੀਗਾ।
ਉਹ ਵਾਇਰਲ ਤਾਂ ਹਾਂ
ਹੂੰ ਮਤਲਬ ਕਿ ਉਹ ਕਿਹਾ ਕਿ ਸੱਚੀ ਸਟੇਜ ਦੇ ਉੱਪਰ
ਸ਼ਰਾਬੀਆ।
ਹਾਂ, ਉਹਨਾਂ ਨੇ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ।
ਸ਼ਰਾਬ ਪੀਤੀ ਆ। ਹੂੰ
ਬਸ਼ਰਤੇ ਕਿ ਇਹ ਸੀਗਾ, ਮੈਂ ਉਹ ਦੱਸਿਆ ਗਿਆ ਉਹਦੇ ਬਾਰੇ ਗੀਤ ਦੇ ਵਿੱਚ।
ਨਹੀਂ, ਇਹ ਤੁਹਾਨੂੰ ਇਹ ਹੋਣਾ ਚਾਹੀਦਾ ਕਿ ਮਤਲਬ ਕਿ ਤੁਸੀਂ ਬਾਖੂਬੀ ਤੌਰ ਦੇ ਉੱਪਰ ਐਕਟਰ ਨੂੰ ਕਿੰਨਾ ਰੀਅਲ ਤਰੀਕੇ ਨਾਲ ਨਿਭਾਇਆ ਤੁਸੀਂ ਉਹਨੂੰ ਉਸ ਤੇ ਕਰੋੜਾਂ।
ਵੀ ਇਹਨੂੰ ਦੇਖ ਕੇ ਹਾਂ ਵੀ ਕਰੋੜਾਂ ਲੋਕ ਨਹੀਂ ਸਮਝ ਸਕੇ, ਕਰੋੜਾਂ ਲੋਕਾਂ ਨੂੰ ਕਈ ਸਾਲ ਬਾਅਦ ਪਤਾ ਲੱਗਿਆ ਵੀ ਯਾਰ ਇਹ ਤਾਂ ਐਕਟਰ ਹੈ ਐਡਾ।
ਹਾਂ ਹੂੰ ਹੂੰ
ਮੈਂ ਕਈ ਹੋਰ ਭਾਸ਼ਾਵਾਂ 'ਚ ਵੀ ਦੇਖਿਆ, ਤੁਸੀਂ ਪੰਜਾਬੀ ਨੂੰ ਛੱਡੋ, ਕਈ ਹੋਰ ਲੈਂਗੁਏਜ ਦੇ ਵਿੱਚ ਮੈਂ ਚੱਲਦਾ ਦੇਖਿਆ ਵੀ ਆਹ ਦੇਖੋ ਜੀ ਕੋਈ ਕਲਾਕਾਰ ਸਟੇਜ 'ਤੇ ਦਾਰੂ ਪੀ ਕੇ ਪਰਫੋਰਮ ਕਰ ਰਿਹਾ।
ਹੂੰ ਹੂੰ ਹੂੰ
ਹਾਲਾਂਕਿ ਮੈਂ ਤਾਂ ਕੋਲਡ ਡਰਿੰਕ ਵੀ ਨਹੀਂ ਪੀਂਦਾ, ਤੁਹਾਨੂੰ ਸ਼ਾਇਦ ਨਾ ਪਤਾ ਹੋਵੇ, ਮੈਂ ਜਵਾਨ ਇਸ ਕਰਕੇ ਇਸ ਉਮਰ 'ਚ ਵੀ।
ਹੂੰ ਹੂੰ ਕਿਉਂਕਿ ਸੋਸ਼ਲ ਮੀਡੀਆ ਇਦਾਂ ਦੀ ਚੀਜ਼ ਹੈ ਕਿ ਤੁਹਾਨੂੰ ਪੁਰਾਣੇ ਚੀਜ਼ਾਂ ਲੈ ਕੇ ਉਹਨਾਂ ਨੂੰ ਅੱਗੇ ਲੈ ਆਉਂਦੀ ਹੈ ਤਾਂ ਰਾਤੋਂ ਰਾਤ ਜਿਹੜਾ ਬੰਦਾ ਵਾਇਰਲ ਹੋ ਜਾਂਦਾ ਹੈਗਾ।
ਹਾਂ,
ਤੇ ਮੈਂ ਤਾਂ ਇਹ ਦੋਸਤ ਸਭ ਦੇ ਵੀ ਸੁਣੂਗਾ। ਮੇਰੇ ਇੱਕ ਉਹ ਚੀਜ਼ ਹੋਰ ਵੀ, ਜਦ ਅੱਗੇ ਸੱਭਿਆਚਾਰਕ ਮੇਲੇ ਲੱਗਦੇ ਹੁੰਦੇ ਸੀ, ਜਦੋਂ ਭਵਾਨੀਗੜ੍ਹ ਸਟੇਜ 'ਤੇ ਤੁਹਾਡਾ ਐਕਟ ਕਰ ਰਹੇ ਸੀ, ਮੈਡਮ ਨੇ ਤੁਹਾਨੂੰ ਇੱਕ ਉਹ ਹੈਗਾ ਤਾਂ ਧੱਕਾ ਮਾਰਿਆ, ਤੁਸੀਂ ਮਤਲਬ ਕਿ ਲੋਕ ਖੜੇ ਕਹਿ ਰਹੇ ਸੀ ਕਿ ਮੈਡਮ ਧੱਕਾ ਦਿੱਤਾ, ਹਾਕਮ ਬਖਤੜੀਵਾਲਾ ਮਤਲਬ ਅੱਖਾਂ ਕੱਢ ਰਿਹਾ ਮੈਡਮ ਨੂੰ।
ਮੈਂ ਗੱਲ ਆ ਗਈ ਨਾ ਕਿਰਦਾਰ ਦੀ, ਫਿਰ ਉਹ ਕੋਰੀਓਗ੍ਰਾਫੀ ਦੀ ਵੀ ਜੋ ਉਹ ਪਾਤਰ ਹੈ ਜੋ ਮੰਗ ਰਿਹਾ ਗੀਤ ਦੇ ਜਿਹੜੀਆਂ ਵਰਡ ਨੇ ਵੀ ਉਹ ਬਿਲਕੁਲ ਪਾਤਰ ਸਾਰੀ ਉਸ ਢੰਗ ਦੀ ਹੋਵੇ, ਲੋਕਾਂ ਨੂੰ ਪਤਾ ਹੋਵੇ ਵੀ ਇੱਦਾਂ ਹੀ ਹੋਇਆ।
ਹਾਂ ਹਾਂ। ਤੁਸੀਂ ਤੁਹਾਡਾ ਇੱਕ ਮੈਂ ਹੁਣ ਤੁਸੀਂ ਪ੍ਰਚਾਰ ਦੇ ਵਿੱਚ ਤੁਸੀਂ ਰੀਲ ਵੀ ਬਣਾਉਣੇ ਹੋ, ਤੁਹਾਡਾ ਰਾਜਨੀਤੀ ਦੇ ਉੱਪਰ ਵੀ ਤੁਹਾਡਾ ਇੱਕ ਜਿਹੜਾ ਤੁਸੀਂ ਉਹ ਗਾਇਆ ਹੋਇਆ ਹੈਗਾ, ਤੁਸੀਂ ਮੈਨੂੰ ਉਹ ਸੁਣਾਓ ਦਿਓ।
ਨਹੀਂ, ਰਾਜਨੀਤੀ ਤੇ ਮੈਂ ਤਾਂ ਕੁਛ ਨਹੀਂ ਗਾਇਆ, ਮੈਂ ਤਾਂ ਗਾਇਕੀ ਛੱਡ ਕੇ ਰਾਜਨੀਤੀ ਕਰ ਰਿਹਾ।
ਨਹੀਂ ਤੁਸੀਂ
ਰਾਜਨੀਤੀ ਤੇ ਮੈਂ
ਨਹੀਂ, ਪੁਰਾਣਾ ਤੁਹਾਡਾ Song ਆ, ਤੁਸੀਂ ਹਾਲ ਦੇ ਵਿੱਚ ਰੀਲਾਂ ਬਣਾਉਣੇ ਉਹਦੇ ਉੱਪਰ ਆਪਣੀਆਂ ਵੋਟਾਂ ਵਿੱਚ।
ਵੋਟਾਂ ਵਿੱਚ ਖੜੂ ਤੇਰਾ ਢੋਲ ਬੱਲੀਏ।
ਹਾਂ ਹਾਂ ਹਾਂ
ਕੀ ਸੀ ਉਹ ਤੁਹਾਡੇ ਤੋਂ ਸ਼ੁਰੂ ਹੁੰਦਾ।
ਨਵਾਂ ਕੰਮ ਲੱਗਿਆ ਕਰਨਾ ਤੇ ਕੀ ਚੱਲਿਆ, ਤੁਸੀਂ ਸੁਣਾ ਦਿਓ।
ਹਾਂ ਹਾਂ
ਮੈਂ ਤਾਂ ਮੈਂ
ਹਾਂ
ਉੱਠਦੀ ਸਾਰ ਭਾਵੇਂ
ਉੱਠਦੇ ਹੀ ਸਾਰ ਪੱਬਾਂ ਭਾਰ ਹੋ ਗਿਆ, ਤੂੰ ਤੜਕੇ ਹੀ ਕਿੱਧਰ ਤਿਆਰ ਹੋ ਗਿਆ। ਵੇ ਉੱਠਦੇ ਹੀ ਸਾਰ
ਅਮਲੀ ਦੀ ਸਟੋਰੀ
ਹਾਂ
ਪੱਬਾਂ ਭਾਰ ਹੋ ਗਿਆ,
ਹੈ, ਉਹਦੇ ਘਰ ਵਾਲੀ ਪੁੱਛਦੀ ਹੈ
ਹਾਂ।
ਤੂੰ ਸੁਬਾ ਸੁਬਾ ਕਿੱਧਰ ਤਿਆਰ ਹੋ ਗਿਆ।
ਫੀਮ ਡੋਡੇ।
ਫੀਮ ਡੋਡੇ ਭੁੱਕੀ ਖਾ ਕੇ ਰੱਜਿਆ ਫਿਰੇ, ਫੀਮ ਡੋਡੇ ਭੁੱਕੀ ਖਾ ਕੇ ਰੱਜਿਆ ਫਿਰੇ, ਵੇ ਕੋ ਸੱਜ ਮੁਕਲਾਈ ਵਾਂਗੂ ਸੱਜਿਆ ਫਿਰੇ, ਅੱਜ ਸੱਜ ਮੁਕਲਾਈ ਵਾਂਗੂ ਸੱਜਿਆ ਫਿਰੇ।
ਅੱਛਾ, ਨੀ ਨਵਾਂ ਕੰਮ ਲੱਗਿਆ ਕਰਨ ਐਤਕੀ, ਚੱਲਿਆ ਮੈਂ ਕਾਗਜ਼ ਭਰਨ ਐਤਕੀ। ਨਵਾਂ ਕੰਮ ਲੱਗਿਆ ਕਰਨ ਐਤਕੀ, ਨੀ ਚੱਲਿਆ ਮੈਂ ਕਾਗਜ਼ ਭਰਨ ਐਤਕੀ। ਤੂੰ ਅਮਲੀ ਦਾ ਮੰਨੀ ਨਾ ਮਖੌਲ ਬੱਲੀਏ, ਅਮਲੀ ਦਾ ਮੰਨੀ ਨਾ ਮਖੌਲ ਬੱਲੀਏ, ਨੀ ਵੋਟਾਂ ਵਿੱਚ ਖੜੂ ਤੇਰਾ ਢੋਲ ਬੱਲੀਏ, ਵੋਟਾਂ ਵਿੱਚ ਖੜੂ ਤੇਰਾ ਢੋਲ ਬੱਲੀਏ।
ਇਹ ਸਨ ਹਾਕਮ ਸਿੰਘ ਬਖਤੜੀਵਾਲਾ, ਜਿਹੜੇ ਕਿ ਹੁਣ ਚੋਣ ਮੈਦਾਨ ਦੇ ਵਿੱਚ ਕੁੱਦ ਆਏ ਨੇ। ਇਹ ਦਿੱਗਜ ਚਿਹਰੇ ਉਹਨਾਂ ਦੇ ਮੁਕਾਬਲੇ ਜਿਹੜੇ ਕਿ ਇਸ ਚੋਣ ਮੈਦਾਨ ਦੇ ਵਿੱਚ ਨੇ। ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਮੀਤ ਹੇਅਰ ਨੇ, ਜਿਹੜੇ ਕੈਬਨਿਟ ਮੰਤਰੀ ਨੇ, ਸਿਮਰਨਜੀਤ ਸਿੰਘ ਮਾਨ ਜਿਹੜੇ ਮੌਜੂਦਾ ਸਾਂਸਦ ਨੇ ਜਿਹੜੇ ਉਹ ਰਹਿ ਚੁੱਕੇ ਨੇ, ਸੁਖਪਾਲ ਸਿੰਘ ਖਹਿਰਾ ਨੂੰ ਕਾਂਗਰਸ ਬਾਹਰ ਤੋਂ ਲੈ ਕੇ ਆਈ ਹੈ।
ਨਵੇਂ ਦਾ ਸਤਾਈ ਯਾਦ ਕਰਨਾ ਸੀ ਨੰਨੂ ਵਾਲੇ।
ਹੁਣ ਦੇਖਣਾ ਹੋਏਗਾ ਇਸ ਸੀਟ ਦੇ ਉੱਪਰ ਇਹਨਾਂ ਦਾ ਮੁਕਾਬਲਾ ਜਿਹੜਾ ਕਿਸ ਤਰ੍ਹਾਂ ਰਹਿਣ ਵਾਲਾ ਹੋਏਗਾ। ਕੈਮਰਾ ਬਲਬੀਰ ਦੇ ਨਾਲ ਵਿੱਕੀ ਪਰ, Punjab Tak, ਸੰਗਰੂਰ।
ਸੱਚ ਕਿਹਾ।